ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਅਗਲੀ ਕਲਾਸ ਤਾਂ ਇਹਦੇ ਵਿੱਚ ਹੈਗੇ ਨੇ ਉਹੀ ਤੁਹਾਡੇ ਸੇਮ PYQ। Okay, ਤੁਹਾਡੀ ਸਕਰੀਨ ਤੇ ਪਹਿਲਾ ਸਵਾਲ, ਪਹਿਲਾਂ ਵੀਡੀਓ ਰੋਕਣੀ ਆ ਤੇ ਆਨਸਰ ਕਰਨਾ। ਅਤੇ ਅੰਤ ਸ਼ਬਦ ਵਿੱਚ ਅਗੇਤਰ ਚੁਣੋ। ਤਾਂ ਇਹਦੇ ਵਿੱਚ ਜਿਹੜਾ ਇਹ ਸ਼ਬਦ ਹੈਗਾ, ਇਹਦੇ ਵਿੱਚ ਅਗੇਤਰ ਕਿਹੜਾ? ਓਕੇ, ਜਿਹੜੀ ਸਾਡੀ ਸ਼ਬਦ ਦੀ ਬਣਤਰ ਆ, ਕੋਈ ਵੀ ਸ਼ਬਦ ਦੀ ਉਤਪੱਤੀ ਹੁੰਦੀ ਆ, ਉਹ ਜਾਂ ਤਾਂ ਅਗੇਤਰ ਲਾ ਕੇ ਹੁੰਦੀ ਆ ਜਾਂ ਪਿਛੇਤਰ ਲਾ ਕੇ। ਤਾਂ ਸਾਡੇ ਕੋਲੇ ਕੀ ਹੁੰਦਾ? ਇੱਕ ਮੂਲ ਸ਼ਬਦ ਹੁੰਦਾ। ਮੂਲ ਸ਼ਬਦ ਜਿਹਨੂੰ ਅੱਗੇ ਆਪਾਂ ਤੋੜ ਨਹੀਂ ਸਕਦੇ। ਇਹਦੇ ਵਿੱਚ ਜਿਵੇਂ ਅੰਤ ਆ, ਇਹਦਾ ਮਤਲਬ ਹੁੰਦਾ ਕਿਸੇ ਦਾ ਐਂਡ ਆ ਜਾਣਾ, ਕਿ ਅੰਤ ਆ ਜਾਣਾ, ਅਤੇ ਅੰਤ। ਤਾਂ ਇਹਦੇ ਵਿੱਚ ਇਹ ਕੀ ਆ ਗਿਆ? ਸਾਡਾ ਅਗੇਤਰ ਆ ਗਿਆ। ਓਕੇ, ਤਾਂ ਇਹਦੇ ਵਿੱਚ ਕੀ ਪੁੱਛਿਆ ਸੀ? ਅਗੇਤਰ ਪੁੱਛਿਆ ਸੀ, ਤਾਂ ਈਡੀ ਆਨਸਰ ਆਊਗਾ। ਹੁਣ ਜੇ ਇਕੱਲਾ ਪੁੱਛ ਲੈਣਾ ਕਿ ਇਹਦੇ ਵਿੱਚ ਅਗੇਤਰ ਦਾ ਕੀ ਮੀਨਿੰਗ ਆ, ਇਹਦਾ ਮੀਨਿੰਗ ਹੁੰਦਾ ਕਿ ਜਦੋਂ ਕਿਸੇ ਨੇ ਬਹੁਤ ਅਤੀ, ਕਿ ਬਹੁਤ ਅੱਤ ਚੱਕੀ ਹੋਈ ਆ, ਬਹੁਤ ਹੀ ਅੱਤ ਚੱਕੀ ਆ। ਜਿਵੇਂ ਇਹ ਤੋਂ ਹੋਰ ਜਿਵੇਂ ਅੱਤ ਨੀਚ ਬਣ ਗਿਆ, ਕਿ ਬਹੁਤ ਹੀ ਜ਼ਿਆਦਾ ਨੀਚ ਕੰਮ ਕਰਤਾ ਕਿਸੇ ਨੇ। ਜਿਵੇਂ ਆਪਾਂ ਕਹਿੰਦੇ ਅੱਤਵਾਦ ਆ ਗਿਆ, ਕਿ ਮਤਲਬ ਕੋਈ ਕਿ ਬਹੁਤ ਜ਼ਿਆਦਾ ਹੀ ਬਾਦ ਹਨਾ, ਕਿ ਅੱਤਵਾਦ ਆ ਗਿਆ। ਉਹ ਵਾਲੀ ਚੀਜ਼ਾਂ ਤੋਂ ਇਹਨਾਂ ਦਾ ਮੀਨਿੰਗ ਹੁੰਦਾ ਬਹੁਤ। ਜਿਵੇਂ ਆਪਾਂ ਇੱਕ ਸ਼ਬਦ ਦੇਖਦੇ ਹਾਂ ਉਪ, ਉਪ ਸ਼ਬਦ ਦਾ ਮੀਨਿੰਗ ਕੀ ਹੁੰਦਾ? ਉਪ ਜਿਹੜਾ ਅਗੇਤਰ ਲਾ ਕੇ ਕਾਫੀ ਸ਼ਬਦ ਬਣਦੇ ਨੇ। ਜਿਵੇਂ ਆਪਾਂ ਕਹਿੰਦੇ ਉਪਭਾਸ਼ਾ, ਇਹ ਕਿ ਉਪ ਦਾ ਮਤਲਬ ਕੀ ਹੁੰਦਾ? ਛੋਟਾ। ਜਿਵੇਂ ਆਪਾਂ ਕਹਿੰਦੇ ਉਪ ਖੇਤਰ, ਉਪਨਾਮ, ਆਪਾਂ ਕਹਿੰਦੇ ਕਿ ਤੇਰਾ ਨਿਕਨੇਮ ਕੀ ਆ, ਤਾਂ ਉਹਨੂੰ ਇੰਗਲਿਸ਼ 'ਚ ਆਪਾਂ, ਸੌਰੀ, ਪੰਜਾਬੀ 'ਚ ਆਪਾਂ ਉਹਨੂੰ ਕੀ ਕਹਾਂਗੇ ਕਿ ਤੇਰਾ ਉਪਨਾਮ ਕੀ ਆ, ਤੇਰਾ ਛੋਟਾ ਨਾਮ ਕੀ ਆ। ਤਾਂ ਉਪ ਦਾ ਮਤਲਬ ਹੁੰਦਾ ਛੋਟਾ ਤੇ ਇਹਦਾ ਅਤੀ ਦਾ ਮਤਲਬ ਹੁੰਦਾ ਬਹੁਤ, ਬਹੁਤ ਮਤਲਬ ਅਤ ਨੀਚ, ਅਤ ਕਥਨੀ। ਆਪਾਂ ਕਹਿੰਦੇ ਆ ਕਿ ਮਤਲਬ ਇਹ ਕੋਈ ਜਦੋਂ ਕੋਈ ਗੱਲ ਵਧਾ ਚੜਾ ਕੇ ਦੱਸਦਾ, ਕਿ ਬਹੁਤ ਜ਼ਿਆਦਾ ਹੀ ਵਧਾ ਚੜਾ ਕੇ ਕੋਈ ਗੱਲ ਦੱਸਦੀ, ਅਤ ਕਥਨੀ। ਓਕੇ, ਇਹਦਾ ਆਨਸਰ। ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਪਹਿਲਾਂ ਵੀਡੀਓ ਰੋਕਣੀ ਆ। ਤੇ ਅੱਜ ਆਪਾਂ ਜਿਹੜਾ ਜਿਹਦਾ ਮਤਲਬ ਆਪਣਾ ਕਲਾਸ ਸਟਾਰਟ ਕਰੀਏ, ਇਹਦੇ ਵਿੱਚ ਕਿਰਿਆ ਤੇ ਯੋਜਕ, ਇਹ ਦੋ ਟੌਪਿਕ ਆਪਾਂ ਚੱਕੇ ਜਿਨ੍ਹਾਂ ਦੀ ਆਪਾਂ ਰਿਵੀਜ਼ਨ ਕਰਾਂਗੇ। ਇੱਕ ਬੱਚੇ ਦਾ ਸੀ ਕਿ ਮੈਡਮ ਯੋਜਕ ਦੀ ਰਿਵੀਜ਼ਨ ਕਰਵਾ ਦਿਓ, ਇੱਕ ਬੱਚੇ ਦਾ ਸੀ ਕਿਰਿਆ ਦੀ। ਓਕੇ, ਹੁਣ ਆਪਾਂ ਪਹਿਲਾਂ ਕਰਦੇ ਕਿਰਿਆ ਦੀ ਰਿਵੀਜ਼ਨ। ਜਿਹੜੇ ਬੱਚਿਆਂ ਦੀ ਕਿਰਿਆ ਹੋਈ ਆ, ਕਿਉਂਕਿ ਆਪਾਂ ਬਹੁਤ ਡਿਟੇਲ ਚ ਕਰੀ ਸੀ, ਉਹ ਵੀਡੀਓ ਥੋੜੀ ਜਿਹੀ ਅੱਗੇ ਕਰ ਲਿਓ। ਜਿਹੜੇ ਬੱਚੇ ਨੇ ਕਿਰਿਆ ਕਰਨੀ ਆ, ਉਹ ਫਿਰ ਸਾਰੀ ਦੇਖ ਕੇ ਜਾਓ। ਮਾਸਟਰ ਜੀ ਨੇ ਕੱਲ ਇਹ ਪਾਠ ਪੜਾਇਆ ਸੀ, ਵਾਕ ਵਿੱਚ ਮੁੱਖ ਕਿਰਿਆ ਕਿਹੜੀ ਆ? ਤੁਸੀਂ ਆਨਸਰ ਕਰੋ, ਇਹਦੇ ਵਿੱਚੋਂ ਮੁੱਖ ਕਿਰਿਆ ਕਿਹੜੀ ਆ? ਹੁਣ ਜਿਹੜੀ ਕਿਰਿਆ ਹੁੰਦੀ ਆ ਸਾਡੀ, ਜਿਹੜੀ ਵਾਕ ਬਣਤਰ ਆ, ਉਹ ਕਿੱਦਾਂ? ਪਹਿਲਾਂ ਆਊ ਸਾਡਾ ਕਰਤਾ, ਫਿਰ ਆਊ ਸਾਡਾ ਕਰਮ ਤੇ ਬਾਅਦ ਚ ਕੀ ਆਊਗੀ ਸਾਡੀ ਕਿਰਿਆ। ਓਕੇ, ਹੁਣ ਜਿਹੜਾ ਵੀ ਇਹ ਦਾ ਤੁਹਾਡਾ ਆਹ ਵਾਲਾ ਆ ਗਿਆ ਪੜਾਇਆ ਸੀ, ਇਹ ਕੀ ਆ ਸਾਰਾ? ਇਹਨੂੰ ਜੇ ਸਾਰੇ ਨੂੰ ਜੇ ਪੁੱਛ ਲੈਣ ਤਾਂ ਇਹ ਕੀ ਆ ਪੁੱਤ? ਇਹ ਸਾਡਾ ਹੈ ਕਿਰਿਆ ਵਾਕੰਸ਼। ਆਪਾਂ ਪਿੱਛੇ ਕਰਿਆ ਸੀ ਨਾ, ਜਿੱਥੇ ਦੋ ਜਾਂ ਦੋ ਤੋਂ ਵੱਧ ਸ਼ਬਦ ਆ ਜਾਣ ਤਾਂ ਉਹਨੂੰ ਆਪਾਂ ਕਿਰਿਆ ਵਾਕੰਸ਼ ਕਹਿ ਦਿੰਦੇ ਆ। ਹੁਣ ਜਿਹੜੀ ਸਾਡੀ ਕਿਰਿਆ, ਕਿਰਿਆ ਨੂੰ ਅੱਗੇ ਆਪਾਂ ਕਿੱਦਾਂ ਤੋੜਦੇ ਆ? ਕਿਰਿਆ ਦੇ ਵਿੱਚ ਜਿਹੜਾ ਸਾਡਾ ਰੂਲ ਚੱਲਦਾ, ਉਹ ਚੱਲਦਾ ਸਟਾਰਟਿੰਗ 'ਚ ਸਾਡੇ ਕੋਲੇ ਹੁੰਦੀ ਆ ਮੁੱਖ ਕਿਰਿਆ ਜਾਂ ਮੂਲ ਕਿਰਿਆ, ਜਾਂ ਨਾ ਮੁੱਖ ਕਿਰਿਆ ਕਵਾਂਗੇ ਜਾਂ ਮੂਲ ਕਿਰਿਆ ਕਵਾਂਗੇ। ਓਕੇ, ਇੱਥੇ ਇੱਕ ਹੋਰ ਜਿਹੜੀ ਕਿਰਿਆ ਬਣਦੀ ਆ, ਕਿਰਿਆ ਬਣਦੀ ਕਿਤੋਂ? ਕਿਰਿਆ ਦਾ ਛੋਟੇ ਤੋਂ ਛੋਟਾ ਰੂਪ ਕੀ ਹੈ? ਤਾਤੂ। ਜਿਵੇਂ ਤਾਤੂ, ਜਿਵੇਂ ਖਾ, ਖਾ ਤੋਂ ਕੀ ਬਣ ਗਿਆ? ਖਾਂਦੀ।
ਜਾ ਤੋਂ ਕੀ ਬਣ ਗਿਆ? ਜਾਂਦੀ, ਜਾਂਦਾ, ਜਾਂਦੇ, ਜਾਂਦੀਆਂ। ਕਿਰਿਆ ਦਾ ਉਹ ਛੋਟੇ ਤੋਂ ਛੋਟਾ ਰੂਪ ਜਿਹ ਤੋਂ ਅੱਗੇ ਜਾ ਕੇ ਮਤਲਬ ਅੱਗੇ ਕਿਰਿਆਵਾਂ ਹੁੰਦੀਆਂ ਨੇ ਤੇ ਸਾਨੂੰ ਟਾਈਮ ਦੇ ਨਾਲ ਪਤਾ ਲੱਗਦਾ। ਜੇ ਸਿੰਪਲ ਪੁੱਛ ਲੈਣ ਕਿ ਕਿਰਿਆ ਕੀ ਹੁੰਦੀ ਆ, ਕਿਰਿਆ ਉਹ ਸ਼ਬਦ ਨੂੰ ਆਖਾਂਗੇ ਜਿਹੜਾ ਸਾਨੂੰ ਟਾਈਮ ਦੇ ਨਾਲ ਕਿਸੇ ਕੰਮ ਦੇ ਹੋਣ ਦਾ ਦੱਸੇ ਕਿ ਜੋ ਵੀ ਕੰਮ ਹੋਇਆ ਉਹ ਕਿਸ ਟਾਈਮ ਹੋਇਆ, ਹੋ ਚੁੱਕਿਆ, ਹੋ ਰਿਹਾ ਜਾਂ ਹੋਵੇਗਾ। ਜਦੋਂ ਇਹ ਸਾਨੂੰ ਟਾਈਮ ਦੇ ਨਾਲ ਪਤਾ ਲੱਗੇ, ਸਮੇਂ ਦੇ ਨਾਲ ਪਤਾ ਲੱਗੇ, ਤਾਂ ਉਹਨੂੰ ਅਸੀਂ ਕਿਰਿਆ ਆਖਦੇ ਆ। ਓਕੇ, ਪਹਿਲੀ ਗੱਲ। ਦੂਜੀ ਗੱਲ, ਕਿਰਿਆ ਦਾ ਛੋਟੇ ਤੋਂ ਛੋਟਾ ਰੂਪ ਕੀ ਆ? ਉਹ ਹੁੰਦਾ ਪੁੱਤ ਤਾਤੂ। ਜਿਵੇਂ ਆਪਾਂ ਕਹਿੰਦੇ ਸੀਗੇ ਕਿ ਮਤਲਬ ਉਧਰ ਤੁਣੀ ਆ ਗਿਆ ਸੀ, ਲਪਾਂਕ ਆ ਗਿਆ ਸੀ, ਤੇ ਇੱਧਰ ਕਿਰਿਆ ਦਾ ਛੋਟਾ ਰੂਪ ਕੀ ਆ? ਤਾਤੂ ਆ। ਓਕੇ, ਕਿਰਿਆ ਆਉਂਦੀ ਕਿੱਥੇ ਆ? ਵਾਕ ਦੇ ਬਿਲਕੁਲ ਲਾਸਟ ਦੇ ਵਿੱਚ ਆਉਂਦੀ ਆ। ਕਿਰਿਆ ਦੇ ਵਿੱਚ ਸਟਾਰਟਿੰਗ ਦੇ ਵਿੱਚ ਜਦੋਂ ਕਿਰਿਆ ਆਉਂਦੀ ਹੈ, ਜਿਵੇਂ ਹੁਣ ਆਪਾਂ ਕਿਰਿਆ ਵਾਕੰਸ਼ ਦੇਖ ਲਿਆ, ਕਿਰਿਆ ਵਾਕੰਸ਼ ਦੇ ਵਿੱਚ ਸਟਾਰਟਿੰਗ ਦੇ ਵਿੱਚ ਜਾਂ ਤਾਂ ਆਊਗੀ ਮੂਲ ਕਿਰਿਆ, ਮੂਲ ਕਿਰਿਆ ਵੀ ਕਹਿ ਸਕਦੇ ਹਾਂ, ਮੁੱਖ ਕਿਰਿਆ। ਉਹ ਤੋਂ ਬਾਅਦ ਸਾਡੀ ਕਿਰਿਆ ਆਉਂਦੀ ਹੈ ਇੱਥੇ ਸੰਚਾਲਕ ਕਿਰਿਆ। ਸੰਚਾਲਕ ਕਿਰਿਆ, ਸੰਚਾਲਕ ਕਿਰਿਆ ਹੋਵੇ ਨਾ ਹੋਵੇ ਕੋਈ ਫਰਕ ਨਹੀਂ ਪੈਂਦਾ। ਕਈ ਵਾਰੀ ਮੁੱਖ ਕਿਰਿਆ ਤੋਂ ਬਾਅਦ ਸਿੱਧੀ ਸਹਾਇਕ ਕਿਰਿਆ ਵੀ ਆ ਸਕਦੀ ਹੈ। ਉਹ ਤੋਂ ਬਾਅਦ ਆਉਂਦੀ ਹੈ ਸਾਡੀ ਸਹਾਇਕ ਕਿਰਿਆ। ਓਕੇ, ਹੁਣ ਜਿਹੜੀ ਮੂਲ ਕਿਰਿਆ, ਮੂਲ ਕਿਰਿਆ ਕੋਈ ਵੀ ਹੋ ਸਕਦੀ ਆ। ਮੂਲ ਕਿਰਿਆ ਜਿਵੇਂ ਧਾਤੂ ਤੋਂ ਬਣਨ ਵਾਲੇ ਸ਼ਬਦ ਕੋਈ ਵੀ ਮੂਲ ਕਿਰਿਆ ਹੋ ਸਕਦੇ ਆ। ਜਿਵੇਂ ਇਹਦੇ ਵਿੱਚ ਪੜ, ਜਿਵੇਂ ਇਹਦੇ ਵਿੱਚ ਜਦੋਂ ਆਪਾਂ ਕੱਢਾਂਗੇ ਤਾਂ ਜਿਹੜਾ ਪੜ ਸ਼ਬਦ ਆ, ਇਹ ਕੀ ਆ? ਵੇਖੋ, ਆ ਵੀ ਆਪਾਂ ਕਰੇ ਸੀਗੇ ਦੁੱਤ ਅੱਖਰ, ਇਹਦੇ ਪੈਰ 'ਚ ਹਾਹਾ ਪਿਆ ਹੋਇਆ, ਹਾਹਾ ਰਾਰਾ ਬਾਬਾ ਦਾ, ਇੱਥੇ ਹਾਹਾ ਆਇਆ ਹੋਇਆ ਦੁੱਤ ਅੱਖਰ। ਜਿਵੇਂ ਹੁਣ ਇਹਦੇ ਵਿੱਚ ਕੀ ਮਤਲਬ ਜਿਵੇਂ ਪੜ ਆ, ਪੜ ਨੂੰ ਆਪਾਂ ਮੂਲ ਕਿਰਿਆ ਕੱਢਾਂਗੇ ਇਹਦੇ ਵਿੱਚ, ਮੁੱਖ ਕਿਰਿਆ ਜਾਂ ਮੂਲ ਕਿਰਿਆ, ਜਾਂ ਖਾ, ਜਾ, ਸੌ, ਪੀ, ਬੋਲ, ਇਹ ਜਿਹੜੇ ਜਿੰਨੇ ਵੀ ਸ਼ਬਦ ਨੇ ਇਹ ਕੀ ਚ ਆ ਕੇ ਸਾਡੀ ਮੁੱਖ ਕਿਰਿਆ ਜਾਂ ਮੂਲ ਕਿਰਿਆ ਚ। ਉਹ ਤੋਂ ਬਾਅਦ ਜਿਹੜੀ ਸਾਡੀ ਸੰਚਾਲਕ ਕਿਰਿਆ, ਸੰਚਾਲਕ ਕਿਰਿਆ ਵੀ ਅੱਗੇ ਸਾਡੀ ਕਿੰਨੇ ਤਰ੍ਹਾਂ ਦੀ ਆ ਗਈ? ਸੰਚਾਲਕ ਕਿਰਿਆ ਅੱਗੇ ਸਾਡੀ ਆ ਗਈ ਚਾਰ ਤਰੀਕੇ ਦੀ। ਜਿਵੇਂ ਪੁੱਤ ਇਹਦੇ ਵਿੱਚ ਨਾ ਕਿਰਿਆ ਵਾਕੰਸ਼ ਦੇ ਵਿੱਚ ਇਹ ਰੂਲ ਆ ਕਿ ਸਭ ਤੋਂ ਸਟਾਰਟਿੰਗ ਦੇ ਵਿੱਚ ਮੁੱਖ ਕਿਰਿਆ, ਦੂਜੇ ਤੇ ਸੰਚਾਲਕ ਕਿਰਿਆ, ਤੀਜੇ ਤੇ ਸਹਾਇਕ ਕਿਰਿਆ। ਉਹੀ ਰੂਲ ਗਾਂਹ ਤੁਹਾਡਾ ਸੰਚਾਲਕ ਕਿਰਿਆ 'ਚ ਲੱਗੂਗਾ। ਪਹਿਲ ਤੇ ਜਿਹੜੀ ਸੰਚਾਲਕ ਕਿਰਿਆ ਆਉਂਦੀ ਆ ਉਹ ਆਉਂਦੀ ਸਾਡੀ ਮੁੱਢਲੀ ਸੰਚਾਲਕ ਕਿਰਿਆ, ਸਟਾਰਟਿੰਗ 'ਚ ਆਊਗੀ ਸਾਡੀ ਮੁੱਢਲੀ ਸੰਚਾਲਕ ਕਿਰਿਆ। ਓਕੇ, ਉਹ ਤੋਂ ਬਾਅਦ ਮੁੱਢਲੀ ਸੰਚਾਲਕ ਕਿਰਿਆ ਤੋਂ ਬਾਅਦ ਆਊਗੀ ਸਾਡੀ ਕਰਮਨੀ ਸੰਚਾਲਕ ਕਿਰਿਆ। ਓਕੇ, ਉਹ ਤੋਂ ਬਾਅਦ ਆਊ ਸਾਡੀ ਗਤੀਵਾਚੀ ਸੰਚਾਲਕ ਕਿਰਿਆ, ਜਿਹੜੀ ਸਾਨੂੰ ਇਹ ਦੱਸਦੀ ਆ ਕਿ ਜਿਹੜੀ ਕਿਰਿਆ ਉਹ ਚੱਲ ਰਹੀ ਆ, ਗਤੀਵਾਚੀ ਸੰਚਾਲਕ ਕਿਰਿਆ। ਤੇ ਉਹ ਤੋਂ ਬਾਅਦ ਸਾਡੀ ਆਉਂਦੀ ਆ ਸੰਭਾਵੀ ਸੰਚਾਲਕ ਕਿਰਿਆ। ਓਕੇ, ਜਿਹੜੀ ਹੁਣ ਤੁਹਾਡੀ ਇਹ ਮੁੱਢਲੀ ਸੰਚਾਲਕ ਕਿਰਿਆ, ਇਹਨਾਂ ਨੇ ਆਉਣਾ ਇਸ ਤਰੀਕੇ ਨਾਲ, ਇਦਾਂ ਨਹੀਂ ਆ ਸਕਦਾ ਕਿ ਸਟਾਰਟਿੰਗ 'ਚ ਪਹਿਲਾਂ ਗਤੀਵਾਚੀ ਆ ਜੇ, ਬਾਅਦ 'ਚ ਮੁੱਢਲੀ ਆ ਜੇ। ਇਹ ਚਾਰੇ ਵੀ ਆਪਦੇ ਰੂਲ ਦੇ ਤਰੀਕੇ ਨਾਲ ਹੀ ਆਉਣੀ ਆ, ਠੀਕ ਆ। ਜੇ ਮੁੱਢਲੀ ਸੰਚਾਲਕ ਕਿਰਿਆ ਆਈ ਹੈ ਤਾਂ ਕਰਮੀ ਸੰਚਾਲਕ ਕਿਰਿਆ ਉਹ ਤੋਂ ਬਾਅਦ ਆਊਗੀ। ਜੇ ਵਾਕ ਦੇ ਵਿੱਚ ਮੁੱਢਲੀ ਸੰਚਾਲਕ ਕਿਰਿਆ ਨਹੀਂ ਹੈਗੀ, ਇਹਦੇ 34 ਮੈਂਬਰ ਨੇ, ਇਹਦੇ 6 ਮੈਂਬਰ ਨੇ, ਇਹਦੇ 2 ਮੈਂਬਰ ਨੇ। ਓਕੇ, ਜਿਹੜੇ 6 ਮੈਂਬਰ ਇਹਦੇ ਨੇ ਉਹ ਸੇਮ ਇਹਦੇ ਵਿੱਚ ਵੀ ਪਏ ਨੇ, ਬਟ ਇਹਦੇ ਵਿੱਚ ਕੀ ਹੁੰਦਾ, ਜੇ ਇਹਦੇ ਵਿੱਚ ਇਹ ਵਾਲੇ ਆਉਣਗੇ ਤਾਂ ਇਹ ਸਟੈਪ ਬਾय ਸਟੈਪ ਹੀ ਆਉਣਗੇ। ਜੇ ਸਿੱਧਾ ਇੱਥੇ ਆ ਗਿਆ, ਸਿੱਧਾ ਜਿਵੇਂ ਹੁਣ ਇਹਦੇ ਵਿੱਚ 34 ਮੈਂਬਰਾਂ ਦੇ ਵਿੱਚ ਤੁਸੀਂ ਦੇਖ ਲਓ, ਜਿਵੇਂ ਇਹਦੇ ਵਿੱਚ ਆ ਆ ਗਿਆ, ਜਾ ਆ ਗਿਆ, ਬੈਠ ਆ ਗਿਆ, ਠੀਕ ਆ, ਤੇ ਬੋਲ ਆ ਗਿਆ, ਫੇਰ ਆ ਗਿਆ। ਇਹ ਵਾਲੇ ਰੱਟਾ ਲਾਉਣ ਦੀ ਲੋੜ ਨਹੀਂਗੀ ਇਹ, ਕਿਉਂਕਿ ਮੂਲ ਕਿਰਿਆ ਦਾ ਹੁਣ ਤੁਸੀਂ ਸਾਰੇ ਮਤਲਬ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਮੂਲ ਕਿਰਿਆ ਕੀ ਹੋਊਗੀ। ਮੂਲ ਕਿਰਿਆ ਦੇ ਵਿੱਚ ਤਾਂ ਤੁਹਾਨੂੰ ਪਤਾ ਲੱਗ ਗਿਆ, ਬਟ ਜਿਹੜੀ ਕਰਮਣੀ ਸੰਚਾਲਕ ਕਿਰਿਆ, ਕਰਮਣੀ ਸੰਚਾਲਕ ਕਿਰਿਆ ਚ ਕੀ ਹੋਊਗੀ? ਆਪਾਂ ਦੇਖਿਆ ਨਾ, ਵਾਕ ਪਹਿਲਾਂ ਕਰਤਾ, ਫਿਰ ਕਰਮ, ਫਿਰ ਕਿਰਿਆ। ਜਦੋਂ ਕਿਰਿਆ ਕਰਮ ਦਾ ਦੱਸਦੀ ਆ ਤਾਂ ਉਹਨੂੰ ਆਪਾਂ ਕਵਾਂਗੇ ਕਰਮਣੀ ਸੰਚਾਲਕ ਕਿਰਿਆ। ਤਾਂ ਇਹਦੇ ਵਿੱਚ ਜਿਹੜੀ ਵੀ ਮਤਲਬ ਸ਼ਬਦ ਆਉਣਗੇ, ਇਹਦੇ ਵਿੱਚ ਸਿਰਫ ਦੋ ਨੇ, ਜਾ ਤੇ ਗਿਆ। ਓਕੇ, ਜਾ ਤੇ ਗਿਆ ਇਹਦੇ ਵਿੱਚ ਸ਼ਬਦ ਆਉਣਗੇ, ਬਟ ਜੇ ਮੁੱਢਲੀ ਸੰਚਾਲਕ ਕਿਰਿਆ ਪਈ ਆ ਤਾਂ ਇਹ ਬਾਅਦ ਦੇ ਵਿੱਚ ਆਉਣਗੇ, ਜੇ ਮੁੱਢਲੀ ਸੰਚਾਲਕ ਕਿਰਿਆ ਨਹੀਂ ਤਾਂ ਇਹ ਸਿੱਧੇ ਆਉਣਗੇ। ਪਹਿਲਾਂ ਆਪਾਂ ਕਲਾਸ ਦੇ ਵਿੱਚ ਬਹੁਤ ਡਿਟੇਲ 'ਚ ਕਰਿਆ। ਗਤੀਵਾਚੀ ਸੰਚਾਲਕ ਕਿਰਿਆ ਦੇ ਵਿੱਚ ਵੀ ਦੋ, ਇੱਕ ਦਾ ਰਿਹਾ, ਬਸ ਰਿਹਾ ਵੈਸੇ ਨਾਰਮਲ। ਹੁਣ ਜਾ ਨੂੰ ਕੱਲਾ ਜਾ ਨਾ ਲਿਓ, ਜਾ ਤੋਂ ਜਾਂਦੀ, ਜਾਂਦੇ, ਜਾਂਦੀਆਂ, ਇਹ ਵਾਲੇ ਸ਼ਬਦ ਆ ਜਾਣਗੇ। ਸੰਭਾਵੀ ਸੰਚਾਲਕ ਕਿਰਿਆ ਦੇ ਇੱਕ ਰੂਲ ਆ, ਇਹਨੂੰ ਆਉਣ ਲਈ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਦੀ ਲੋੜ ਪਊਗੀ ਪਊਗੀ। ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਜਾਣੀ ਆਊਗੀ ਤਾਂ ਫੇਰ ਸੰਭਾਵੀ ਸੰਚਾਲਕ ਕਿਰਿਆ ਆਉਂਦੀ ਆ, ਵੈਸੇ ਇਹ ਆਉਂਦੀ ਨਹੀਂ ਸੰਭਾਵੀ ਸੰਚਾਲਕ ਕਿਰਿਆ। ਇਹਦੇ ਵਿੱਚ ਆ ਗਿਆ ਜਿਵੇਂ ਸੱਕ, ਚੱਕ, ਚੱਕਦੀ, ਦੱਸਦੀ, ਹੋ, ਕਰ, ਕਰਦੀ, ਇਹ ਵਾਲੇ ਜਿਹੜੇ ਸ਼ਬਦ ਆਉਣਗੇ, ਠੀਕ ਆ। ਉਹ ਪੜ੍ਹ ਰਹੀ ਸੀ, ਉਹ ਪੜ੍ਹ ਚੁੱਕੀ ਸੀ, ਤਾਂ ਮਤਲਬ ਇਹ ਵਾਲੇ ਜਿਹੜੇ ਆਪਾਂ ਪਿੱਛੇ ਮਤਲਬ ਕਰੇ ਸੀਗੇ ਵਾਕਾਂ ਦੇ ਨਾਲ ਨਾਲ, ਤਾਂ ਇਹ ਤਾਂ ਆਉਣਗੇ। ਤਾਂ ਮੇਨ ਕੀ ਆ, ਸੰਚਾਲਕ ਕਿੰਨੇ ਤਰ੍ਹਾਂ ਦੀ ਆ? ਚਾਰ ਤਰੀਕੇ ਦੀ ਆ। ਕਿਹੜੀ ਕਿਹੜੀ? ਮੁੱਢਲੀ ਸੰਚਾਲਕ ਕਿਰਿਆ, ਕਰਮੀ, ਗਤੀਵਾਚੀ ਤੇ ਸੰਭਾਵੀ ਸੰਚਾਲਕ ਕਿਰਿਆ। ਇੱਥੇ ਮੇਨ ਹੁੰਦੀ ਜਦੋਂ ਕਿਸੇ ਕੰਮ ਦੇ ਹੋਣ ਦੀ ਆਪਾਂ ਨੂੰ ਸੰਭਾਵਨਾ ਦੱਸੀ ਜਾਵੇ। ਓਕੇ, ਜਿਵੇਂ ਹੁਣ ਇਹਦੇ ਵਿੱਚ ਜਿਹੜਾ ਜਦੋਂ ਆਪਾਂ ਇਹਨੂੰ ਤੋੜਾਂਗੇ, ਮਾਸਟਰ ਜੀ ਨੇ ਕੱਲ ਇਹ ਪਾਠ ਪੜਾਇਆ ਸੀ, ਤਾਂ ਇਹਨੂੰ ਜਦੋਂ ਤੋੜਾਂਗੇ ਤਾਂ ਇਹ ਟੁੱਟੂਗਾ ਕਿੱਦਾਂ? ਪੜ ਆਇਆ। ਓਕੇ, ਹੁਣ ਇਹ ਕੀ ਆ? ਇਹ ਸਾਡਾ ਹੈਗੀ ਆ ਮੂਲ ਕਿਰਿਆ, ਸੌਰੀ, ਮੂਲ ਜਾਂ ਮੁੱਖ ਕਿਰਿਆ, ਧਾਤੂ ਤੋਂ ਬਣੀ ਹੋਈ ਮੂਲ ਜਾਂ ਮੁੱਖ ਕਿਰਿਆ। ਇਹ ਕੀ ਆ ਸਾਡੀ ਸਹਾਇਕ ਕਿਰਿਆ। ਸਹਾਇਕ ਕਿਰਿਆ ਦੇ ਸਿਰਫ ਦੋ ਮੈਂਬਰ ਆ ਜਿਹੜੇ ਲਾਸਟ ਤੇ ਹੁੰਦੇ, ਹੈ ਤੇ ਸੀ। ਹੈ ਤੋਂ ਹਨ, ਸੀ ਤੋਂ ਸਨ, ਇਹ ਅੱਗੇ ਅੱਗੇ ਬਣ ਜਾਂਦੇ ਨੇ। ਓਕੇ, ਤਾਂ ਜਿਹੜਾ ਇਹਦੇ ਵਿੱਚ ਪੜਾਇਆ, ਮਾਸਟਰ ਨੇ ਕੱਲ ਮਤਲਬ ਇਹ ਪਾਠ ਪੜਾਇਆ ਸੀ, ਤਾਂ ਪੜ੍ਹ ਕੀ ਆ ਗਿਆ ਇਹਦੇ ਵਿੱਚ? ਮੁੱਖ ਕਿਰਿਆ। ਆਇਆ ਕੀ ਹੋ ਗਿਆ? ਸੰਚਾਲਕ ਕਿਰਿਆ। ਸੰਚਾਲਕ ਕਿਰਿਆ ਦੇ ਵਿੱਚ ਵੀ ਇਹ ਕਿਹੜਾ ਆ ਗਿਆ? ਮੁੱਢਲੀ ਸੰਚਾਲਕ ਕਿਰਿਆ। ਤੇ ਸੀ ਇਹਦੇ ਵਿੱਚ ਸੀਗੀ ਸਾਡੀ ਸਹਾਇਕ ਕਿਰਿਆ। ਓਕੇ, ਜੇ ਹਜੇ ਨਹੀਂ ਵੀ ਸਮਝ ਆਇਆ ਹੋਇਆ ਤਾਂ ਤੁਸੀਂ ਮੈਨੂੰ ਇੱਕ ਵਾਰ ਦੱਸ ਦਿਓ। ਆਪਾਂ ਕਿਰਿਆ ਵਾਲਾ ਉਹ ਮਤਲਬ ਆਉਣ ਵਾਲੇ ਜਿਹੜੇ ਵੀ ਮਤਲਬ PYQ ਉਹਦੇ ਵਿੱਚ ਕਾਫੀ ਕਿਰਿਆ ਵਾਲੇ ਸਵਾਲ ਆਏ ਹੋਏ ਨੇ, ਤੇ ਆਪਾਂ ਜਦੋਂ ਦੁਬਾਰੇ ਲੈਤਾ ਹੈ ਕਿਸੇ ਵੀ ਟੈਸਟ ਦੇ ਵਿੱਚ, ਦੁਬਾਰੇ ਫੇਰ ਆਪਾਂ ਕਰਵਾ ਦਾਂਗੇ। ਜਿਵੇਂ ਹੁਣ ਇਹਦੇ ਵਿੱਚ ਮਤਲਬ ਇੱਕ ਸਵਾਲ, ਜਿਵੇਂ ਹੁਣ ਕਿਸੇ ਬੱਚੇ ਨੂੰ ਇਹ ਕਿ ਸੰਭਾਵੀ ਸੰਚਾਲਕ ਕਿਰਿਆ ਜਾਂ ਗਤੀਵਾਚੀ ਕਿੱਦਾਂ ਹੋਵੇ। ਗਤੀਵਾਚੀ ਦਾ ਕੋਈ ਕੰਮ ਹੋ ਰਿਹਾ, ਕੋਈ ਕੰਮ ਚੱਲ ਰਿਹਾ, ਕਿ ਮਤਲਬ ਚੱਲ ਰਿਹਾ, ਤਾਂ ਉੱਥੇ ਆਪਾਂ ਨੂੰ ਪਤਾ ਲੱਗ ਜੂ ਕਿ ਇਹ ਗਤੀਵਾਚੀ ਸੰਚਾਲਕ ਕਿਰਿਆ। ਵੈਸੇ ਜਿਹੜਾ ਅਗਲੇ ਹਫਤੇ ਹੋਣਗੇ ਤਾਂ ਉਹਦੇ ਵਿੱਚ ਮੈਂ ਕਿਰਿਆ ਦੇ ਵੱਧ ਤੋਂ ਵੱਧ ਸਵਾਲ ਲੈ ਕੇ ਆਉਂਗੀ। ਜਿਵੇਂ ਸੁਭਾਵੀ ਸੰਚਾਲਕ ਕਿਰਿਆ, ਜੇ ਇੱਥੇ ਹੁੰਦਾ ਮਾਸਟਰ ਜੀ ਨੇ ਕੱਲ ਇਹ ਪਾਠ ਪੜਾਇਆ ਹੋਵੇਗਾ, ਤਾਂ ਸੰਭਾਵਨਾ ਕਿ ਹੋਵੇਗਾ, ਹੋਵੇ, ਹੋ ਸਕਦਾ ਹੈ, ਹਨਾ, ਕਿ ਪੜਾਇਆ ਹੋ ਸਕਦਾ ਹੈ, ਤਾਂ ਉੱਥੇ ਕੀ ਮਤਲਬ ਸੰਭਾਵਨਾ ਕਿ ਪੱਕਾ ਨਹੀਂ ਆਪਾਂ ਨੂੰ ਤਸੱਲੀ ਹੁੰਦੀ ਕਿ ਇਹ ਚੀਜ਼ ਹੈਗੀ ਹੈ ਕਿ ਨਹੀਂ, ਬਟ ਇਹ ਆਪਦੇ ਆਉਣ ਤੋਂ ਪਹਿਲਾਂ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੂੰ ਲੈ ਕੇ ਆਊਗੀ। ਤਾਂ ਇਹਦੇ ਵਿੱਚ ਸੀਗੀ ਮੁੱਖ ਕਿਰਿਆ। ਪੇਪਰ ਦੇ ਵਿੱਚ ਸਵਾਲ ਇਦਾਂ ਹੀ ਆਇਆ ਸੀ ਤੁਹਾਡਾ, ਜੋ ਪ੍ਰਾਈਵੇਟ ਏਜੰਸੀ ਲੈਂਦੀ ਹੈ ਨਾ, ਇਹਦੇ ਵਿੱਚ ਉਹਨਾਂ ਨੇ ਆਨਸਰ ਦਿੱਤਾ ਊੜਾ ਪੜਾਇਆ। ਜੇ ਇਕੱਲਾ ਪਾਰਟ ਆ ਵੀ ਆ ਜਾਂਦਾ ਤਾਂ ਫਿਰ ਵੀ ਇਹਨੇ ਹੋ ਜਾਣਾ ਸੀਗਾ। ਤਾਂ ਸੀ ਇਹਦੇ ਵਿੱਚ ਕੀ ਆ ਗਿਆ? ਮਤਲਬ ਸਹਾਇਕ ਕਿਰਿਆ ਆ ਗਈ। ਪਾਠ ਇਹਦੇ ਵਿੱਚ ਕੀ ਆ ਗਿਆ? ਕਰਮ। ਤੇ ਮਾਸਟਰ ਜੀ ਕੀ ਆ ਗਿਆ ਇਹਦੇ ਵਿੱਚ? ਕਰਤਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸਾਹਿਤ ਰੂਪ ਅੰਗਰੇਜ਼ੀ ਅਤੇ ਪੰਜਾਬੀ ਵਿੱਚੋਂ ਇੱਕੋ ਸ਼ਬਦ ਵਰਤਿਆ ਜਾਂਦਾ ਹੈ? ਕਿ ਇਹ ਸਾਰੇ ਕੀ ਨੇ? ਸਾਡੇ ਸਾਹਿਤਕ ਰੂਪ ਆ। ਸਾਹਿਤਕ ਰੂਪ ਵੀ ਕਹਿ ਸਕਦੇ ਇਹਨਾਂ ਨੂੰ, ਅਸੀਂ ਕਾਵਿ ਰੂਪ ਵੀ ਕਹਿ ਸਕਦੇ ਆ। ਤਾਂ ਇਹਨਾਂ ਦੇ ਵਿੱਚੋਂ ਇੱਕ ਕਿ ਅੰਗਰੇਜ਼ੀ ਦੇ ਵਿੱਚ ਵੀ ਉਹੀ ਸ਼ਬਦ ਵਰਤਦੇ ਆ ਤੇ ਉਹਦੇ ਵਿੱਚ ਵੀ, ਤਾਂ ਇਹਦਾ ਸੀਗਾ ਨੋਵਲ। ਕਿਉਂਕਿ ਜੇ ਪੁੱਛ ਲੈਣ ਕਿ ਨੋਵਲ ਕਿਹਨਾਂ ਨਾਲ ਆਇਆ, ਆਪਾਂ ਬਹੁਤ ਚੰਗੀ ਤਰੀਕੇ ਨਾਲ ਕਰਿਆ ਆਧੁਨਿਕ ਪੰਜਾਬੀ ਕਾਵਿ 'ਚ ਨੋਵਲ ਆਇਆ ਸਾਡੇ ਨਾਲ ਅੰਗਰੇਜ਼ਾਂ ਨਾਲ। ਨੋਵਲ ਲਿਖਣੇ ਕਿਹਨੇ ਸਟਾਰਟ ਕਰੇ? ਭਾਈ ਵੀਰ ਸਿੰਘ ਨੇ। ਨੋਵਲ ਦਾ ਪਿਤਾ ਕਿਹਨੂੰ ਕਹਿੰਦੇ ਨੇ? ਨਾਨਕ ਸਿੰਘ ਨੂੰ ਕਹਿੰਦੇ ਨੇ। ਨਾਨਕ ਸਿੰਘ ਦੇ ਨੋਵਲ ਸਾਨੂੰ ਮਿਲਦੇ ਨੇ। ਵਾਰਤਿਕ ਇੱਕ ਤਾਂ ਹੁੰਦੇ ਨੇ ਨਾ ਸਾਡੇ ਕੋਲੇ ਕਿ ਮਤਲਬ ਨੋਵਲ ਆ ਗਏ, ਕਹਾਣੀ ਆ ਗਈ, ਕਵਿਤਾ ਆ ਗਈ, ਹਨਾ, ਇਹ ਵਾਲੀਆਂ ਨਾਟਕ ਆ ਗਏ। ਇਹਨਾਂ ਦੇ ਵਿੱਚ ਇੱਕ ਸਟੋਰੀ ਹੁੰਦੀ ਆ, ਕੁਛ ਮਤਲਬ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਸਿਰਫ ਤੁਹਾਡੇ ਮਨੋਰੰਜਨ ਵਾਸਤੇ, ਜਾਂ ਇਹ ਜਿਹੜੀ ਵਾਰਤਿਕ ਹੁੰਦੀ ਇਹਦੇ ਵਿੱਚ ਗਿਆਨ ਹੁੰਦਾ, ਸਭ ਤੋਂ ਨੌਲੇਜ, ਗਿਆਨ ਦਿੱਤਾ ਜਾਂਦਾ। ਕਿ ਜਿਵੇਂ ਅੱਜ ਕੱਲ੍ਹ ਆਪਾਂ ਉਹ ਕੀ ਹੈ ਜਿਹਦੇ ਕੁੰਜੀਆਂ ਬੁੱਕ ਆ, ਨਰਿੰਦਰ ਸਿੰਘ ਸ਼ਾਇਦ ਉਹਦਾ ਨਾਮ ਆ, ਜਿਹੜੇ ਪਟਿਆਲੇ ਤੋਂ ਨੇ, ਮੇਰੇ ਨਾਮ ਸਕਿਪ ਹੋ ਗਿਆ ਦਿਮਾਗ ਦੇ ਵਿੱਚੋਂ। ਵਾਰਤਿਕ ਹੁੰਦੀ ਆ ਜਿਹਦੇ ਵਿੱਚ ਗਿਆਨ ਦੀ ਗੱਲ ਕੀਤੀ ਜਾਂਦੀ ਆ, ਜਿਵੇਂ ਜ਼ਿੰਦਗੀ ਕਿੱਦਾਂ ਜਿਉਣੀ ਚਾਹੀਦੀ ਆ। ਹੁਣ ਜੇ ਪੁੱਛ ਲੈਣ ਸਿੱਧਾ, ਹੁਣ ਨੋਵਲ ਦਾ ਪਿਤਾ ਕੌਣ ਆ? ਨਾਨਕ ਸਿੰਘ। ਜੇ ਵਾਰਤਿਕ ਦਾ ਪਿਤਾ ਪੁੱਛ ਲਿਆ, ਵਾਰਤਿਕ ਲਿਖਣੀ ਕਿਹਨੇ ਸਟਾਰਟ ਕਰੀ? ਭਾਈ ਵੀਰ ਸਿੰਘ ਨੇ। ਤੇ ਪਿਤਾ ਵੀ ਕਿਹਨੂੰ ਕਹਿੰਦੇ ਨੇ? ਭਾਈ ਵੀਰ ਸਿੰਘ ਨੂੰ। ਭਾਈ ਵੀਰ ਸਿੰਘ ਦੀ ਜਿਹੜੀ ਵਾਰਤਿਕ ਸੀਗੀ ਉਹ ਮਤਲਬ ਸਿੱਖ ਧਰਮ ਦੇ ਆਸੇ-ਪਾਸੇ ਸੀਗੀ, ਬਟ ਭਾਈ ਵੀਰ ਸਿੰਘ ਤੋਂ ਬਾਅਦ ਜਿਹੜੀ ਵਾਰਤਿਕ ਦੇ ਵਿੱਚ ਸਾਨੂੰ ਮਿਲਦਾ ਮੋਹਨ ਸਿੰਘ ਵੈਦ, ਤਾਂ ਇਹਨਾਂ ਨੂੰ ਅਸਲ ਦੇ ਵਿੱਚ ਪਿਤਾ ਕਿਹਾ ਜਾਂਦਾ, ਮੋਹਨ ਸਿੰਘ ਵੈਦ ਨੂੰ ਪਿਤਾ ਕਿਹਾ ਜਾਂਦਾ। ਤਾਂ ਇਹਨਾਂ ਦੀ ਜਿਹੜੀ ਵਾਰਤਿਕ ਸੀਗੀ ਸਿਆਣੀ ਮਾਂ, ਤਾਂ ਮਤਲਬ ਉਹਦੇ ਵਿੱਚ ਸੀਗਾ ਕਿ ਔਰਤ ਮਤਲਬ ਕਿਹੜੇ ਤਰੀਕੇ ਨਾਲ, ਹਨਾ, ਕਿ ਮਤਲਬ ਆਪਦੇ ਪਰਿਵਾਰ ਨੂੰ ਚਲਾ ਸਕਦੇ। ਕਮਾਈ ਦੀ ਬਰਕਤ ਇਹਨਾਂ ਦੀ ਇੱਕ ਸੀਗੀ ਬੁੱਕ ਬਹੁਤ ਵਧੀਆ, ਕਮਾਈ ਦੀ ਬਰਕਤ, ਕਿ ਕਮਾਈ ਦੇ ਵਿੱਚ ਬਰਕਤ ਵਗੈਰਾ ਉਹ ਸਾਰਾ ਕੁਝ ਇਹਨਾਂ ਨੇ ਆਪਦਾ ਦੱਸਿਆ ਹੋਇਆ। ਤੇ ਉਹ ਤੋਂ ਬਾਅਦ ਜਿਹੜੀ ਅਸਲੀ ਮਤਲਬ ਇਹਨਾਂ ਨੇ ਵੀ ਕਿ ਧਰਮ ਨਿਰਪੱਖ ਥੋੜ੍ਹੀ ਜਿਹੀ ਕਰਨ ਦੀ ਕੋਸ਼ਿਸ਼ ਕਰੀ ਹੈ, ਇਹਨਾਂ ਦੀ ਸਾਰੀ ਧਰਮ ਦੇ ਆਸੇ-ਪਾਸੇ ਸੀ। ਅਸਲ ਦੇ ਵਿੱਚ ਜਿਹੜੀ ਕਿ ਪੰਜਾਬੀ ਵਾਰਤਿਕ ਦੇ ਵਿੱਚ ਜਿਹੜਾ ਕਿ ਮਤਲਬ ਲੋਕਾਂ ਨੇ ਜ਼ਿਆਦਾ ਪੜ੍ਹਨੀ ਪਸੰਦ ਕਰੀ ਆ, ਅੱਜ ਕੱਲ੍ਹ ਵੀ ਵਾਰਤਿਕ ਬਹੁਤ ਪੜ੍ਹੀ ਜਾਂਦੀ ਆ, ਉਹ ਸਟਾਰਟ ਕਰੀ ਆ ਪਿਓਰ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਨੇ। ਪ੍ਰੋਫੈਸਰ ਪੂਰਨ ਸਿੰਘ ਦੇ ਟਾਈਮ ਤੇ ਜਿਹੜੀ ਵਾਰਤਿਕ ਸੀਗੀ ਉਹਨੇ ਹਰੇਕ ਖੇਤਰ ਨੂੰ ਇੱਕ ਜਿਵੇਂ ਇੱਕ ਮਤਲਬ ਨੌਜਵਾਨ ਪੜ੍ਹ ਰਿਹਾ, ਇੱਕ ਕਿਸਾਨ ਪੜ੍ਹ ਰਿਹਾ, ਕੋਈ ਵੀ, ਉਹਨਾਂ ਨੇ ਫਿਰ ਹਰੇਕ ਖੇਤਰ ਨੂੰ ਟੱਚ ਕਰਿਆ। ਤਾਂ ਇਹਨਾਂ ਨੇ ਪ੍ਰੋਫੈਸਰ ਮੋਹਨ ਸਿੰਘ ਦੀ ਜਿਹੜੀ ਵਾਰਤਿਕ ਦੀ ਪਹਿਲੀ ਸੀ ਵਤਨ ਦਾ ਪਿਆਰ, ਵਤਨ ਦਾ ਪਿਆਰ, ਬੁੱਕ ਸੀ ਇਹਨਾਂ ਦੀ ਵਾਰਤਿਕ ਦੀ। ਤਾਂ ਜੇ ਸਿੰਪਲ ਹੀ ਪੁੱਛ ਲਿਆ ਕਿ ਵਾਰਤਿਕ ਕਿਹਤੋਂ ਸਟਾਰਟ ਹੋਈ ਆ? ਭਾਈ ਵੀਰ ਸਿੰਘ ਤੋਂ। ਪੰਜਾਬੀ ਵਾਰਤਿਕ ਦਾ ਪਿਤਾ ਕਿਹਨੂੰ ਕਿਹਾ ਜਾਂਦਾ? ਮੋਹਨ ਸਿੰਘ ਵੈਦ ਨੇ ਮਤਲਬ ਧਰਮ ਨਿਰਪੱਖ ਲਿਖਣੀ ਸਟਾਰਟ ਕਰੀ, ਬਟ ਪਿਤਾ ਕਿਹਾ ਜਾਂਦਾ ਪ੍ਰੋਫੈਸਰ ਪੂਰਨ ਸਿੰਘ ਨੂੰ, ਪ੍ਰੋਫੈਸਰ ਪੂਰਨ ਸਿੰਘ ਨੂੰ। ਤੇ ਪ੍ਰੋਫੈਸਰ ਪੂਰਨ ਸਿੰਘ ਦਾ ਇੱਕ ਸੀਗੀ ਪੁੱਛੀ ਹੋਈ ਹੈ ਤੁਹਾਡੇ ਪੇਪਰ 'ਚ, ਕਵੀ ਦਾ ਦਿਲ, ਕਵੀ ਦਾ ਦਿਲ। ਤਾਂ ਇਹਨਾਂ ਨੇ ਮਤਲਬ ਉਹਦੇ ਵਿੱਚ ਦੱਸਿਆ ਹੁੰਦਾ, ਇਹਦੇ ਵਿੱਚ ਨਾਰਮਲ ਦਾ ਜਿਹੜੀ ਵਾਰਤਿਕ ਹੁੰਦੀ, ਇਹਦੇ ਵਿੱਚ ਕੋਈ ਸਟੋਰੀ ਨਹੀਂ ਹੁੰਦੀ, ਕੋਈ ਮਨੋਰੰਜਨ ਨਹੀਂ ਹੁੰਦਾ। ਇਹ 'ਚ ਨਾਰਮਲ ਜ਼ਿੰਦਗੀ ਕਿੱਦਾਂ ਜਿਉਣੀ ਚਾਹੀਦੀ ਹੈ, ਸਮੇਂ ਦੀ ਕਿੱਦਾਂ ਕਦਰ ਕਰਨੀ ਚਾਹੀਦੀ ਆ, ਤੁਹਾਡੀ ਕਮਿਊਨੀਕੇਸ਼ਨ, ਮਤਲਬ ਤੁਹਾਡੀ ਬੋਲ ਚਾਲ, ਬੋਲੀ, ਹਨਾ, ਕਿ ਮਤਲਬ ਕਾਮਯਾਬ ਹੋਣ ਦੇ ਜਿਹੜੇ ਗੱਲਾਂ ਜੀ ਹੁੰਦੀਆਂ, ਉਹ ਕਰੀਆਂ ਜਾਂਦੀਆਂ। ਕਹਾਣੀ ਇਹ ਸਾਡੇ ਪੰਜਾਬੀ ਦੇ ਵਿੱਚ ਪਹਿਲਾਂ ਹੀ ਪਈਆਂ ਸੀਗੀਆਂ, ਹਨਾ। ਕਵਿਤਾ, ਕਵਿਤਾ ਦਾ ਮੁੱਢ ਵੱਜਦਾ ਭਾਈ ਵੀਰ ਸਿੰਘ ਤੋਂ। ਆਧੁਨਿਕ ਪੰਜਾਬੀ ਕਾਵਿ ਦਾ ਪਿਤਾ ਵੀ ਭਾਈ ਵੀਰ ਸਿੰਘ ਨੂੰ ਕਿਹਾ ਜਾਂਦਾ। ਕਵਿਤਾ ਦੇ ਵਿੱਚ ਖੁੱਲੀ ਕਵਿਤਾ ਕਿਹਨੇ ਲਿਖੀ ਸੀ? ਪ੍ਰੋਫੈਸਰ ਪੂਰਨ ਸਿੰਘ ਨੇ। ਖੁੱਲੀ ਕਵਿਤਾ ਇੱਕ ਹੁੰਦੀ ਨੇ, ਜਦੋਂ ਕੋਈ ਵੀ ਮਤਲਬ ਲੇਖਕ ਕੋਈ ਵੀ, ਹਨਾ, ਕਵਿਤਾ ਲਿਖਣੀ ਸਟਾਰਟ ਕਰਦਾ ਤਾਂ ਪਹਿਲਾਂ ਹੁੰਦਾ ਸੀ ਛੰਦ, ਕਿ ਮਤਲਬ ਉਹਨਾਂ ਨੂੰ ਰਾਗ ਵਗੈਰਾ ਦਾ ਪ੍ਰੋਪਰ ਧਿਆਨ ਰੱਖਣਾ ਪੈਂਦਾ ਸੀਗਾ। ਬਾਅਦ ਦੇ ਵਿੱਚ ਇਹਨਾਂ ਨੇ ਆ ਕੇ ਖੁੱਲੀ ਕਵਿਤਾ ਲੈ ਕੇ ਆਂਦੀ ਆ। ਤੁਹਾਡੀ ਸਕਰੀਨ ਤੇ ਅਗਲਾ ਸਵਾਲ, ਹੇਠ ਲਿਖਿਆਂ ਵਿੱਚੋਂ ਕਿਹੜੀ ਲਗਾ ਨਾਲ ਬਿੰਦੀ ਦੀ ਵਰਤੋਂ ਹੁੰਦੀ ਆ? ਹੁਣ ਜੇ ਸਿੰਪਲ ਹੀ ਪੁੱਛ ਲੈਣ ਕਿ ਬਿੰਦੀ ਸਾਡੀ ਲਗਾ ਨਹੀਂ, ਨਹੀਂ, ਬਿੰਦੀ ਸਾਡੀ ਲਗਾ ਅੱਖਰ ਆ। ਲਗਾ ਦੇ ਨਾਲ ਆਉਣ ਵਾਲੇ ਸਾਡੇ ਹੁੰਦੇ ਨੇ ਲਗਾ ਅੱਖਰ। ਪੰਜਾਬੀ ਲਿਪੀ ਦੇ ਵਿੱਚ ਜਿਹੜੇ ਸਾਨੂੰ ਲਗਾ ਅੱਖਰ ਮਿਲਦੇ ਨੇ, ਉਹ ਹੈਗੇ ਨੇ ਟੋਟਲ 3। ਜਿਵੇਂ ਕੱਲੀ ਬਿੰਦੀ ਰੱਖਦੀ ਮੈਂ ਤੁਹਾਨੂੰ, ਸੌਰੀ, ਜਿਵੇਂ ਆਪਾਂ ਕੱਲਾ ਲਿਖਤਾ ਆਪਾਂ ਊੜਾ, ਕਿ ਇਹ ਕੀ ਹੈ? ਇਹ ਆਪਾਂ ਕਵਾਂਗੇ ਇਹ ਸਵਰ ਆ। ਓਕੇ, ਆਪਾਂ ਕੁਝ ਵੀ ਲਿਖਤਾ, ਇਹ ਕੀ ਹੈ? ਵਿਅੰਜਨ। ਜੇ ਆਪਾਂ ਕੱਲੀ ਬਿੰਦੀ ਲਿਖਤੀ ਕਿ ਲਿਪੀ ਦੇ ਵਿੱਚੋਂ, ਆਪਾਂ ਇਹਨੂੰ ਕੀ ਕਵਾਂਗੇ? ਇਹਨੂੰ ਆਪਾਂ ਕਵਾਂਗੇ ਲਿਪਾਂਕ। ਓਕੇ, ਲਿਪੀ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੁੰਦੀ ਹੈ? ਲਿਪਾਂਕ। ਆਪਾਂ ਪਿਛਲੀ ਕਲਾਸ 'ਚ ਕਰਿਆ। ਹੁਣ ਜਿਹੜੀ ਬਿੰਦੀ, ਇੱਕ ਵਾਰੀ ਆਨਸਰ ਕਰੋ। ਇਹ ਪੀਟੀ ਪਲੱਸ ਵੀ ਬਹੁਤ ਵਾਰ ਪੁੱਛਦੀ ਆ ਤੇ ਇਹਦਾ ਆਪਾਂ ਚੱਕੇ ਹੀ ਪੰਜਾਬ ਪੁਲਿਸ ਦਾ। ਹੁਣ ਜਿਹੜੀ ਬਿੰਦੀ ਆ ਨਾ, ਬਿੰਦੀ ਕੰਮ ਕੀ ਕਰਦੀ ਆ? ਬਿੰਦੀ ਤੇ ਟਿੱਪੀ ਇਹ ਸਾਡੇ ਨਾਸਕੀ ਆ, ਨਾਸਕੀ। ਹੁਣ ਨਾਸਕੀ ਆਉਂਦੀ ਕਿਹੜੀ ਧੁਨੀ ਦੇ ਵਿੱਚ ਆ? ਧੁਨੀ ਕਿੰਨੇ ਪ੍ਰਕਾਰ ਦੀ ਸੀ ਸਾਡੀ ਪੰਜਾਬੀ ਦੇ ਵਿੱਚ? ਦੋ ਪ੍ਰਕਾਰ ਦੀ। ਇੱਕ ਹੁੰਦੀ ਆ ਸਾਡੇ ਕੋਲੇ ਖੰਡੀ ਧੁਨੀ, ਇੱਕ ਹੁੰਦੀ ਆ ਸਾਡੇ ਕੋਲੇ ਅਖੰਡੀ ਧੁਨੀ। ਓਕੇ, ਜਿਹੜੀ ਖੰਡੀ ਧੁਨੀ ਆ, ਇਹਨੂੰ ਅੱਗੇ ਆਪਾਂ ਦੁਬਾਰੇ ਫਿਰ ਦੋ ਹਿੱਸਿਆਂ 'ਚ ਵੰਡਦੇ ਆ। ਇੱਕ ਹੁੰਦੇ ਸਾਡੇ ਕੋਲੇ ਸਵਰ ਤੇ ਦੂਜੇ ਹੁੰਦੇ ਆ ਸਾਡੇ ਕੋਲੇ ਵਿਅੰਜਨ। ਜਿਵੇਂ ਹੁਣ ਇਹ ਜਿਹੜੀ ਅਖੰਡੀ ਧੁਨੀ ਆ, ਅਖੰਡੀ ਧੁਨੀ ਦੇ ਵਿੱਚ ਅੱਗੇ ਆਪਣੇ ਕੋਲੇ ਕੀ ਆ ਜਾਂਦਾ? ਅੱਗੇ ਆਪਣੇ ਕੋਲੇ ਆ ਜਾਂਦਾ ਨਾਸਕੀ। ਜਦੋਂ ਨੱਕ ਰਾਹੀਂ ਆਵਾਜ਼ ਆਉਂਦੀ ਆ, ਆਪਣੇ ਕੋਲੇ ਨਾਸਕੀ ਆ ਗਿਆ, ਆਪਣੇ ਕੋਲ ਸੁਰ ਆ ਗਿਆ। ਸੁਰ ਆਪਣੇ ਕੋਲੇ ਪੰਜ ਅੱਖਰ ਜਿਹੜੇ ਸੁਰ ਚੇਂਜ ਕਰਦੇ ਨੇ, ਉੱਚੀ ਸੁਰ, ਨੀਵੀਂ ਸੁਰ ਤੇ ਪੱਧਰੀ ਸੁਰ। ਤੇ ਉੱਤੋਂ ਆਪਣੇ ਕੋਲੇ ਆ ਜਾਂਦਾ ਬਲ। ਬਲ ਦਾ ਕੰਮ ਕੌਣ ਕਰਦਾ? ਅੱਧਕ। ਨਾਸਕੀ, ਨੱਕ ਦੇ ਰਾਹੀਂ ਜਿਹੜੀ ਆਵਾਜ਼ ਆਉਂਦੀ ਆ, ਉਹਦਾ ਕੰਮ ਕੌਣ ਕਰਦੀ ਆ? ਬਿੰਦੀ ਤੇ ਟਿੱਪੀ। ਬਿੰਦੀ ਤੇ ਟਿੱਪੀ ਕਿਹਦਾ ਕੰਮ ਕਰਦੇ ਨੇ? ਨਾਸਕੀ ਦਾ। ਨਾਸਕੀ ਕਾਹ ਚ ਆਉਂਦਾ ਸਾਡੇ ਕੋਲੇ? ਅਖੰਡੀ ਧੁਨੀ ਚ। ਓਕੇ, ਹੁਣ ਇਹਨਾਂ ਨੇ ਕੀ ਪੁੱਛਿਆ? ਇਹਨਾਂ ਨੇ ਪੁੱਛਿਆ ਕਿ ਬਿੰਦੀ ਕਿਹੜੀ ਕਿਹੜੀ ਲਗਾ ਨਾਲ ਆਉਂਦੀ ਹੈ। ਇਸ ਟੋਟਲ ਸਾਡੇ ਕੋਲ 9 ਲਗਾ ਦਾ, ਇਹਨਾਂ ਨਾਲ ਬਿੰਦੀ ਕਿਹਦੇ ਕਿਹਦੇ ਨਾਲ ਲੱਗਦੀ ਆ? ਹੁਣ ਤੁਸੀਂ ਦੇਖੋ, ਕਦੇ ਮੁਕਤੇ ਨਾਲ ਬਿੰਦੀ ਲੱਗੀ ਦੇਖੀ ਆ? ਨਹੀਂ ਦੇਖੀ ਦਾ। ਸਿਆਰੀ ਨਾਲ ਬਿੰਦੀ ਲੱਗੀ ਦੇਖੀ ਆ? ਕੋਈ ਵੀ ਸ਼ਬਦ ਸੋਚ ਕੇ ਦੇਖੋ ਜਿੱਥੇ ਸਿਆਰੀ ਦੇ ਨਾਲ ਬਿੰਦੀ, ਅਜੀਬ ਜੀ ਲੱਗਦੀ ਹੈ ਨਾ, ਮਤਲਬ ਲੱਗਦੀ ਨਹੀਂ, ਸਹੀ ਨਹੀਂ ਲੱਗਦੀ ਨਾ ਸਿਆਰੀ ਨਾਲ। ਬਿਆਰੀ ਨਾਲ ਬਿੰਦੀ ਲੱਗੀ ਦੇਖੀ ਆ? ਹਾਂ, ਤੁਹਾਡੇ ਦਿਮਾਗ 'ਚ ਆ ਜਾਊ ਬਿਆਰੀ ਨਾਲ। ਜਿਵੇਂ ਆ ਕੰਨੇ ਨਾਲ ਇੱਥੇ ਲੱਗੀ ਪਈ ਆ। ਓਕੇ, ਕੰਨੇ ਨਾਲ, ਬਿਆਰੀ ਨਾਲ ਤੇ ਲਾ ਨਾਲ, ਲਾਮੇ ਨਾਲ, ਦਲਾਮੇ ਨਾਲ ਇੱਥੇ ਲੱਗੀ ਪਈ ਹੈ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਸੱਸਾ। ਹੁਣ ਆਪਾਂ ਇਕੱਲੀ ਅੱਜ ਵੇਖਦੇ ਆ ਬਿੰਦੀ। ਬਿੰਦੀ ਕਿਹਦੇ ਕਿਹਦੇ ਨਾਲ ਲੱਗਦੀ ਹੈ? ਬਿੰਦੀ ਕਦੇ ਵੀ ਮੁਕਤੇ ਨਾਲ ਆਉਂਦੀ ਨਹੀਂ। ਮੁਕਤੇ ਨਾਲ ਇਕੱਲੀ ਆਪਾਂ ਕਦੇ ਬਿੰਦੀ ਲੱਗੀ ਨਹੀਂ ਦੇਖੀ। ਬਿੰਦੀ ਮੁਕਤੇ ਨਾਲ ਨਹੀਂ ਆਉਂਦੀ।
ਤਾਂ ਬਿੰਦੀ ਇੱਕ ਤਾਂ ਆਉਂਦੀ ਹੈ ਸਾਡੇ ਕੋਲੇ ਕੰਨੇ ਨਾਲ, ਜਿਵੇਂ ਆਪਾਂ ਕਹਿੰਦਾ ਬਾਂਦਰ, ਠੀਕ ਆ। ਤਾਂ ਬਿੰਦੀ ਮਤਲਬ ਕਿਹਦੇ ਨਾਲ ਆ ਜਾਂਦੀ ਹੈ? ਕੰਨੇ ਦੇ ਉੱਪਰ ਬਿੰਦੀ ਆਪਣੇ ਕੋਲੇ ਆ ਜਾਂਦੀ ਆ। ਉਹ ਤੋਂ ਬਾਅਦ ਬਿੰਦੀ ਸਾਡੇ ਕੋਲੇ ਆ ਜਾਂਦੀ ਆ, ਹੋੜੇ ਨਾਲ ਆ ਜਾਂਦੀ ਆ ਤੇ ਕਨੌੜੇ ਨਾਲ ਆ ਜਾਂਦੀ ਆ। ਹੋੜੇ ਨਾਲ ਬਿੰਦੀ ਕਿੱਥੇ ਆਉਂਦੀ ਆ ਸਾਡੇ ਕੋਲੇ? ਜਿਵੇਂ ਆਪਾਂ ਕਹਿੰਦਾ ਕਦੋਂ, ਸੌਰੀ ਕਦੋਂ, ਤਾਂ ਇੱਥੇ ਕਿਹਦੇ ਨਾਲ ਆ ਗਈ? ਹੋੜੇ ਦੇ ਨਾਲ ਬਿੰਦੀ ਆ ਗਈ। ਕਨੌੜੇ ਨਾਲ ਬਿੰਦੀ ਆ ਜਾਂਦੀ, ਜਿਵੇਂ ਆਪਾਂ ਕਹਿੰਦਾ ਜੌਂ। ਇੱਥੇ ਆਪਾਂ ਕਹਿੰਦਾ ਰਾਮ ਕਾ ਮੁੰਡਾ, ਕਾ ਮੁੰਡਾ ਤੇ ਕਾਂ, ਜਿਹੜਾ ਉੜਦਾ ਕਾਂ, ਤਾਂ ਕੰਨੇ ਦੇ ਨਾਲ ਜਦੋਂ ਵੀ ਬਿੰਦੀ ਆਈ ਤਾਂ ਕਾਂ ਹੋ ਗਿਆ, ਠੀਕ ਆ। ਤਾਂ ਇੱਥੇ ਮਤਲਬ ਇਹ ਨਾਸਕੀ ਨਾਸਕੀ ਚ ਵਗ ਗਿਆ, ਨਾਸਕੀ ਧੁਨੀ ਆ, ਨਾਸਕੀ ਦੇ ਵਿੱਚ ਵੀ ਅਖੰਡੀ ਧੁਨੀ ਆ। ਤਾਂ ਇਹ ਮੁਕਤੇ ਨਾਲ ਨਹੀਂ ਆਉਂਦੀ, ਇਹ ਸਾਡੇ ਕੋਲੇ ਕੰਨੇ ਨਾਲ ਆਉਂਦੀ ਆ। ਤੇ ਇਹ ਸਾਡੇ ਕੋਲੇ ਬਿਹਾਰੀ ਨਾਲ ਵੀ ਆਉਂਦੀ ਆ। ਬਿਹਾਰੀ ਨਾਲ ਜਿਵੇਂ ਆਪਾਂ ਕਹਿੰਦਾ ਨੀਂਦ, ਤਾਂ ਇੱਥੇ ਆ ਗਈ। ਤਾਂ ਇਹ ਸਾਡੇ ਕੋਲੇ ਕੰਨੇ ਨਾਲ ਆ ਗਈ, ਬਿਹਾਰੀ ਨਾਲ ਆ ਗਈ, ਲਾਮੇ ਤੇ ਦਲਾਮੇ ਨਾਲ ਆਉਂਦੀ ਹੈ। ਜਿਵੇਂ ਆਪਾਂ ਲਾਂ ਦੇ ਨਾਲ ਆਪਾਂ ਲਾਤਾ, ਜਿਵੇਂ ਆਪਾਂ ਕਹਿੰਦਾ ਗੇਂਦ ਜਾਂ ਗੇਂਦਾ, ਠੀਕ ਹੈ, ਇੱਥੇ ਆ ਗਈ। ਦਲਾਮੇ ਨਾਲ ਆਪਣੇ ਕੋਲੇ ਆ ਗਈ, ਜਿਵੇਂ ਆਪਾਂ ਕਹਿੰਦਾ ਬੈਂਗਣ। ਓਕੇ, ਹੋੜੇ ਨਾਲ ਆਉਂਦੀ ਹੈ, ਕਨੌੜੇ ਨਾਲ ਆਉਂਦੀ ਹੈ, ਲਾਮੇ ਨਾਲ ਆਉਂਦੀ ਹੈ, ਦਲਾਮੇ ਨਾਲ ਆਉਂਦੀ ਹੈ, ਬਿਹਾਰੀ ਨਾਲ ਆਉਂਦੀ ਹੈ ਤੇ ਕੰਨੇ ਨਾਲ ਆਉਂਦੀ ਆ। ਓਕੇ, ਤਾਂ ਇਹ ਸਾਡੇ ਕੋਲ ਇਹਨਾਂ ਨਾਲ ਆਉਂਦੀ ਆ। ਤੇ ਜਿਹੜੇ ਬੱਚੇ ਪੁਰਾਣੇ ਨੇ ਉਹ ਦੱਸੋ ਤੁਹਾਡੇ ਕੋਲ ਟਿੱਪੀ ਤੇ ਅੱਧਕ ਇਹ ਕਿਹੜੀ ਕਿਹੜੀ ਲਗਾ ਨਾਲ ਲੱਗ ਕੇ ਆਉਂਦੇ ਨੇ। ਬਾਕੀ ਆਪਾਂ ਕੱਲ ਨੂੰ ਮੰਡੇ ਵਾਲੀ ਕਲਾਸ ਦੇ ਵਿੱਚ ਇਹ ਵਾਲੇ ਵੀ ਕਰਾਂਗੇ। ਇੱਕ ਤੋਂ ਬਾਅਦ ਦੂਜੀ ਮੁਸੀਬਤ ਆਉਣ ਤੇ ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਆ? ਤੇ ਜਦੋਂ ਆਪਾਂ ਇੱਕ ਮੁਸੀਬਤ ਦੇ ਵਿੱਚੋਂ ਨਿਕਲ ਕੇ ਦੂਜੀ ਦੇ ਵਿੱਚ ਐਂਟਰ ਹੋ ਜਾਈਏ ਤਾਂ ਕਿਹੜੇ ਅਖਾਣ ਦੀ ਵਰਤੋਂ ਕੀਤੀ ਜਾਊਗੀ ਇਹਨਾਂ ਦੇ ਵਿੱਚ? ਜੇ ਅੱਗੇ ਵੀ ਮੁਸੀਬਤ ਹੋਵੇ ਤੇ ਪਿੱਛੇ ਵੀ ਹੋਵੇ, ਉਦੋਂ ਆਪਾਂ ਕਹਿੰਦੇ ਅੱਗੇ ਖੂਹ ਪਿੱਛੇ ਖਾਈ, ਵੀ ਦੋਵੇਂ ਪਾਸੇ ਹੀ ਮੁਸੀਬਤ ਆ, ਬਟ ਇੱਕ ਦੇ ਵਿੱਚੋਂ ਅਸੀਂ ਨਿਕਲ ਗਏ ਸੀ, ਦੂਜੀ ਦੇ ਵਿੱਚ ਆਪਾਂ ਫਸ ਗਏ, ਹਨਾ। ਤੇ ਅਸਮਾਨ ਚੋਂ ਡਿੱਗੀ ਖਜੂਰ ਤੇ ਲਟਕੀ, ਇਹਦਾ ਆਉਣਾ ਸੀ ਆੜਾ। ਹੇਠ ਲਿਖਿਆਂ ਵਿੱਚੋਂ ਕਿਸ ਵਿੱਚ ਪਰਿਮਾਣ ਵਾਚਕ ਵਿਸ਼ੇਸ਼ਣ ਦੀ ਵਰਤੋਂ ਹੋਈ ਆ? ਤਾਂ ਵਿਸ਼ੇਸ਼ਣ ਕੀ ਹੈ ਸਾਡੇ ਕੋਲ? ਸ਼ਬਦ ਸ਼੍ਰੇਣੀ। ਤਾਂ ਇਹ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਦੇ ਨੇ ਜਿਹੜੇ ਸ਼ਬਦ, ਤਾਂ ਇਹਦੇ ਵਿੱਚੋਂ ਪੜਨਾਮ ਜਾਂ ਮਿਣਤੀ ਵਾਚਕ ਵਿਸ਼ੇਸ਼ਣ, ਤਾਂ ਇਹਦੇ ਵਿੱਚ ਆਨਸਰ ਕਰੋ। ਤਾਂ ਇਹਦਾ ਆਨਸਰ ਆਉਣਾ ਸੀ ਸੱਸਾ, ਉਸ ਨੂੰ ਬਹੁਤ ਸਾਰਾ ਧਨ ਚਾਹੀਦਾ ਸੀ। ਧਨ ਕੀ ਆ? ਇੱਕ ਨਾਮ ਆ। ਓਕੇ, ਨਾਮ ਦੇ ਵਿੱਚ ਕੀ ਆ? ਵਸਤੂਵਾਚਕ, ਕਿਉਂਕਿ ਕੋਈ ਨਾ ਕੋਈ ਇਕਾਈ ਚਾਹੀਦੀ ਸੀ, ਤਾਂ ਕਿੱਦਾਂ? ਬਹੁਤ ਸਾਰਾ। ਕੰਨਿਆ ਸ਼ਬਦ ਦਾ ਪੁਲਿੰਗ ਹੈ। ਤਾਂ ਜਿਹੜਾ ਕੰਨਿਆ ਸ਼ਬਦ ਆ ਇਹਦਾ ਪੁਲਿੰਗ ਕੀ ਬਣੂਗਾ? ਕਿ ਮਤਲਬ ਜੇ ਇਹ ਮਤਲਬ ਇਸਤਰੀ ਲਿੰਗ ਆ, ਇਹਦਾ ਕੀ ਮਤਲਬ ਪੁਲਿੰਗ ਕੀ ਬਣੂਗਾ? ਤਾਂ ਇਹਦਾ ਬਣੂਗਾ ਵਰ। ਜਿਵੇਂ ਆਪਾਂ ਕਹਿੰਦੇ ਕੰਨਿਆ ਦੀ ਲੋੜ, ਤੇ ਜਦੋਂ ਮੁੰਡੇ ਦਾ ਹੁੰਦਾ ਹਨਾ ਤਾਂ ਉਦੋਂ ਕਹਿੰਦੇ ਨੇ ਵਰ ਦੀ ਲੋੜ। ਦੁਸ਼ਹਿਰੇ ਦਾ ਤਿਉਹਾਰ ਕਿਹੜੇ ਮਹੀਨੇ ਮਨਾਇਆ ਜਾਂਦਾ ਹੈ? ਤਾਂ ਦੇਸੀ ਮਹੀਨਿਆਂ ਦੇ ਤੁਹਾਨੂੰ ਆਖਿਆ ਸੀ ਸਾਰੇ ਤਿਉਹਾਰ ਯਾਦ ਕਰਕੇ ਆਉਣੇ ਆ ਕਿ ਜਿਹੜਾ ਦੁਸ਼ਹਿਰਾ ਇਹ ਕਦੋਂ ਮਨਾਇਆ ਜਾਂਦਾ। ਤਾਂ ਇਹ ਮਨਾਇਆ ਜਾਂਦਾ ਸਾਡਾ ਅੱਸੂ, ਮਤਲਬ ਜਿਹੜੇ ਨਰਾਤੇ ਦੋ ਵਾਰ ਆਉਂਦੇ ਨੇ, ਚੇਤ ਤੇ ਅੱਸੂ। ਓਕੇ, ਤਾਂ ਅੱਸੂ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਤੁਹਾਡਾ ਦੁਸਹਿਰੇ ਦਾ ਤਿਉਹਾਰ। ਕੱਤਕ ਦੇ ਵਿੱਚ ਸਾਡੀ ਦੀਵਾਲੀ ਆਉਂਦੀ ਆ। ਭਾਦੋਂ ਦੇ ਵਿੱਚ ਗੁੱਗੇ ਦਾ, ਮਤਲਬ ਗੁੱਗੇ ਦਾ ਮੱਥਾ ਟੇਕਦਾ, ਗੁੱਗੇ ਦਾ ਤਿਉਹਾਰ, ਤੇ ਸਾਉਣ 'ਚ ਸਾਡੀਆਂ ਤੀਆਂ ਹੁੰਦੀਆਂ, ਤੇ ਉਦੋਂ ਬਾਅਦ ਸਾਡਾ ਗੁੱਗੇ ਦਾ ਮੱਥਾ।
ਹੇਠ ਲਿਖਿਆਂ ਵਿੱਚੋਂ ਬਿੰਦੀ ਵਾਲਾ ਸਹੀ ਜੁੱਟ ਕਿਹੜਾ ਹੈ? ਤਾਂ ਇਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਵੀ ਕਰਿਆ ਤੇ ਬਹੁਤ ਵਾਰ ਰਿਪੀਟ ਹੋਇਆ ਸੀਗਾ। ਤਾਂ ਇਹਦੇ ਵਿੱਚ ਜਿਹੜਾ ਨਵੀਨ ਵਰਗ ਆ, ਜਿਹੜਾ ਬਾਅਦ ਦੇ ਵਿੱਚ ਐਡ ਕੀਤਾ ਗਿਆ, ਤਾਂ ਉਹਦੇ ਵਿੱਚ ਇਹ ਨੇ ਫਾਰਸੀ ਦੀਆਂ ਧੁਨੀਆਂ ਨੂੰ ਸਹੀ ਤਰੀਕੇ ਨਾਲ ਜਦੋਂ ਆਪਾਂ ਬੋਲਦੇ ਆ, ਠੀਕ ਆ, ਤਾਂ ਉਹਨਾਂ ਵਾਸਤੇ ਇਹਦਾ ਆਨਸਰ ਆਉਣਾ ਸੀ ਊੜਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਭਾਵਵਾਚਕ ਨਾਮ ਹੈ? ਤਾਂ ਨਾਮ ਸਾਡੇ ਕੋਲ ਹੁੰਦਾ ਪੰਜ ਤਰ੍ਹਾਂ ਦਾ, ਤਾਂ ਇਹਨਾਂ ਵਿੱਚੋਂ ਭਾਵਵਾਚਕ ਨਾਮ ਕਿਹੜਾ? ਸਤਲੁਜ, ਬਚਪਨ, ਜੱਥਾ ਜਾਂ ਡਾਰ। ਡਾਰ ਕੀ ਹੁੰਦੀ ਆ? ਪੰਛੀਆਂ ਦੇ ਉੱਡਣ ਵਾਲੀ। ਤਾਂ ਇਹਦੇ ਵਿੱਚ ਇੱਕ ਪੰਛੀ ਨੂੰ ਤਾਂ ਨਹੀਂ ਕਵਾਂਗੇ, ਜਦੋਂ ਦੋ ਜਾਂ ਦੋ ਤੋਂ ਵੱਧ ਪੰਛੀ ਉੱਡ ਰਹੇ ਹੁੰਦੇ ਆ ਤਾਂ ਉਹਨਾਂ ਆਪਾਂ ਕਵਾਂਗੇ ਡਾਰ। ਜੱਥਾ ਇਕੱਠਵਾਚਕ ਆ, ਇਹ ਵੀ ਇਕੱਠਵਾਚਕ ਆ। ਸਤਲੁਜ ਇੱਕ ਨਾਮ, ਨਾਮ ਦੇ ਵਿੱਚ ਵੀ ਇਹ ਹੈਗਾ ਸਾਡਾ ਖਾਸ ਨਾਮ, ਜਿਹੜਾ ਸਾਡੇ ਪੰਜਾਬ ਨੂੰ ਸਤਲੁਜ ਦਰਿਆ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡ ਦਿੰਦਾ, ਨਾਰਥ ਤੇ ਸਾਊਥ, ਤੇ ਸਤਲੁਜ ਦਰਿਆ ਹੀ ਸਭ ਤੋਂ ਲੰਬਾ ਦਰਿਆ, ਓਕੇ, ਆਪਣੇ ਇਹਦੇ ਵਿੱਚ ਪੰਜਾਬ ਦੇ ਵਿੱਚ। ਤਾਂ ਇਹਦੇ ਵਿੱਚ ਆਨਸਰ ਆਉਣਾ ਸੀ ਬਚਪਨ। ਬਚਪਨ ਨੂੰ ਆਪਾਂ ਟੱਚ ਨਹੀਂ ਕਰ ਸਕਦੇ, ਆਪਾਂ ਸਿਰਫ ਦੇਖ ਸਕਦੇ ਹਾਂ ਕਿ ਇਹਦਾ ਬਚਪਨ ਚੱਲ ਰਿਹਾ। ਅਸੀਂ ਹਰ ਰੋਜ਼ ਗੁਰਦੁਆਰੇ ਜਾਂਦੇ ਹਾਂ ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੱਸੋ। ਇਹਦੇ ਵਿੱਚ ਕਿਹੜੀ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਆ? ਕਿਰਿਆ ਵਿਸ਼ੇਸ਼ਣ ਕਿੰਨੇ ਤਰ੍ਹਾਂ ਦਾ ਸਾਡੇ ਕੋਲ? 8 ਤਰੀਕੇ ਦਾ। ਤਾਂ ਅਸੀਂ ਹਰ ਰੋਜ਼, ਹਰ ਰੋਜ਼ ਜਾਂਦੇ ਹਾਂ, ਤਾਂ ਉਹਦੇ ਵਿੱਚ ਹੈਗਾ ਸਾਡਾ ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ। ਅਧੀਨ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਜਿਹੜੇ ਸਾਡੇ ਕੋਲ ਅਧੀਨ ਯੋਜਕ ਆ, ਯੋਜਕ ਕੀ ਕਰਦਾ? ਦੋ ਨਾਮਾਂ ਨੂੰ ਜਾਂ ਨਾਮ ਤੇ ਪੜਨਾਮ ਨੂੰ ਜਾਂ ਨਾਮ ਜਾਂ ਨਾਮ ਵਾਕੰਸ਼ ਨੂੰ ਜੋੜਨ ਦਾ ਕੰਮ ਕਰਦਾ। ਓਕੇ, ਅਧੀਨ ਜਿਹੜਾ ਯੋਜਕ ਹੁੰਦਾ, ਇਹਨੂੰ ਜੇ ਆਪਾਂ ਕਾਰਜ ਦੇ ਪੱਖ ਤੋਂ ਦੇਖਦੇ ਹਾਂ, ਕਾਰਜ ਦੇ ਪੱਖ ਤੋਂ ਸਾਡੇ ਕੋਲ ਜਿਹੜੇ ਇਹ ਯੋਜਕ ਆ, ਇਹ ਹੈਗੇ ਨੇ ਦੋ ਪ੍ਰਕਾਰ ਦੇ। ਦੋ ਦੇ ਵਿੱਚ ਵੀ ਅਧੀਨ ਯੋਜਕ ਕਿਹੜੇ ਦੋ ਦੇ ਆ ਜਾਂਦੇ ਨੇ? ਇੱਕ ਤਾਂ ਆ ਜਾਂਦੇ ਨੇ ਸਾਡੇ ਸਮਾਨ ਯੋਜਕ, ਇੱਕ ਆ ਜਾਂਦੇ ਨੇ ਸਾਡੇ ਅਧੀਨ ਯੋਜਕ। ਜਿਹੜੇ ਸਮਾਨ ਯੋਜਕ ਆ, ਇਹ ਹੁੰਦੇ ਨੇ ਸਾਡੇ ਚਾਰ ਪ੍ਰਕਾਰ ਦੇ। ਜਿਹੜੇ ਅਧੀਨ ਯੋਜਕ ਆ, ਇਹ ਹੈਗੇ ਨੇ ਸਾਡੇ ਸੱਤ ਪ੍ਰਕਾਰ ਦੇ। ਆਪਾਂ ਕਰਿਆ ਪਿਛਲੀ ਕਲਾਸ ਦੇ ਵਿੱਚ, ਉਹ ਕਲਾਸ ਦੇਖ ਲਓ ਜੇ ਕੋਈ ਬੱਚਾ ਨਿਊ ਆ। ਜਿਹੜੇ ਮਤਲਬ ਯੋਜਕ ਦਾ ਜਿੱਥੇ ਨਾਮ ਤੇ ਨਾਮ ਨੂੰ ਜੋੜਦੇ ਆ, ਨਾਮ ਵਾਕੰਸ਼ ਨੂੰ ਨਾਮ ਵਾਕੰਸ਼ ਨਾਲ, ਜਾਂ ਇਹ ਉਪਵਾਕ ਨੂੰ ਉਪਵਾਕ ਨਾਲ ਵੀ ਜੋੜਦੇ ਨੇ। ਜਦੋਂ ਵਾਕ ਦੇ ਵਿੱਚ ਜਦੋਂ ਆਪਾਂ ਛੋਟੇ ਵੇਖਦੇ ਹਾਂ, ਉਹਦੇ ਪਾਰਟ ਦੇਖਦੇ ਹਾਂ, ਤੇ ਇਹਦੇ ਵਿੱਚ ਕੀ ਹੁੰਦੇ ਨੇ? ਉਪਵਾਕ ਹੁੰਦੇ ਨੇ। ਜਿਹੜੇ ਸਮਾਨ ਯੋਜਕ ਆ, ਵਾਕ ਕਿੰਨੇ ਤਰ੍ਹਾਂ ਦਾ ਸਾਡੇ ਕੋਲ ਆ ਜਾਂਦਾ? ਵਾਕ ਇੱਕ ਦਾ ਆ ਜਾਂਦਾ ਸਾਡੇ ਕੋਲ ਸਧਾਰਨ ਵਾਕ, ਜਿਹਦੇ ਵਿੱਚ ਸਿਰਫ ਇੱਕ ਹੀ ਕਿਰਿਆ ਹੁੰਦੀ ਆ। ਵਾਕ ਦਾ ਸਭ ਤੋਂ ਜ਼ਰੂਰੀ ਅੰਗ ਕਿਹੜਾ? ਜੇ ਆਪਾਂ ਕਹੀਏ ਕਿ ਵਾਕ ਦੇ ਵਿੱਚ ਸਭ ਤੋਂ ਜ਼ਰੂਰੀ ਅੰਗ ਕਿਹੜਾ, ਉਹ ਹੁੰਦੀ ਸਾਡੀ ਕਿਰਿਆ। ਸਧਾਰਨ ਵਾਕ ਦੇ ਵਿੱਚ ਸਿਰਫ ਇੱਕ ਹੀ ਕਿਰਿਆ ਹੁੰਦੀ ਆ। ਉਹ ਤੋਂ ਬਾਅਦ ਅਸੀਂ ਦੇਖਦੇ ਹਾਂ ਸੰਯੁਕਤ ਵਾਕ। ਸੰਯੁਕਤ ਵਾਕ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਉਪਵਾਕ ਆ ਜਾਂਦੇ ਨੇ। ਸੰਯੁਕਤ ਵਾਕ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਉਪਵਾਕ ਆ ਜਾਂਦੇ ਨੇ, ਬਟ ਇਹ ਆਪਣੇ ਆਪ ਦੇ ਵਿੱਚ ਮਤਲਬ ਆਜ਼ਾਦ ਹੁੰਦੇ ਨੇ, ਇਹਨਾਂ ਦਾ ਆਪਣਾ ਮੀਨਿੰਗ ਹੁੰਦਾ, ਇੱਕ ਦੂਜੇ ਤੇ ਡਿਪੈਂਡ ਨਹੀਂ ਹੁੰਦੇ। ਓਕੇ, ਉਹ ਤੋਂ ਬਾਅਦ ਆ ਜਾਂਦਾ ਸਾਡਾ ਮਿਸ਼ਰਤ ਵਾਕ।
ਮਿਸ਼ਰਤ ਵਾਕ ਦੇ ਵਿੱਚ ਕੀ ਹੁੰਦਾ? ਮਿਸ਼ਰਤ ਵਾਕ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਉਪਵਾਕ ਦਾ ਆਉਂਦੇ ਨੇ। ਇਹਦੇ ਮਿਸ਼ਰਤ ਵਾਕ ਦੇ ਵਿੱਚ ਇੱਕ ਉਪਵਾਕ ਜਿਹੜਾ ਹੁੰਦਾ, ਉਹ ਆਪਣੇ ਆਪ ਦੇ ਵਿੱਚ ਸੁਤੰਤਰ ਹੁੰਦਾ, ਬਾਕੀ ਜਿਹੜੇ ਉਪਵਾਕ ਹੁੰਦੇ ਨੇ ਉਹਦੇ ਉੱਪਰ ਡਿਪੈਂਡ ਹੁੰਦੇ ਨੇ। ਓਕੇ, ਇੱਕ ਤਾਂ ਹੁੰਦਾ ਸਾਡੇ ਕੋਲ ਸਧਾਰਨ ਵਾਕ, ਜਿਹਦੇ ਵਿੱਚ ਇੱਕ ਹੀ ਕਿਰਿਆ, ਦੂਜਾ ਆ ਗਿਆ ਸਾਡੇ ਕੋਲ ਸੰਯੁਕਤ ਵਾਕ ਤੇ ਤੀਜਾ ਆ ਗਿਆ ਸਾਡੇ ਕੋਲ ਮਿਸ਼ਰਤ ਵਾਕ। ਓਕੇ, ਸੰਯੁਕਤ ਵਾਕ ਦੇ ਵਿੱਚ ਉਪਵਾਕ ਆਪਣੇ ਆਪ 'ਚ ਆਜ਼ਾਦ ਹੈ, ਇੱਕ ਦੂਜੇ ਤੇ ਡਿਪੈਂਡ ਨਹੀਂ। ਮਿਸ਼ਰਤ ਵਾਕ ਦੇ ਵਿੱਚ ਇੱਕ ਦਾ ਉਪਵਾਕ ਆਪਣੇ ਆਪ ਦੇ ਵਿੱਚ ਆਜ਼ਾਦ ਹੋਊਗਾ ਤੇ ਦੂਜਾ ਉਹਦੇ ਉੱਪਰ ਡਿਪੈਂਡ ਹੋਊਗਾ। ਓਕੇ, ਜਿਹੜੇ ਅਧੀਨ ਯੋਜਕ ਆਉਂਦੇ ਨੇ, ਅਧੀਨ ਯੋਜਕ ਦੇ ਵਿੱਚ ਅਧੀਨ ਤੇ ਇਹਦੇ ਵਿੱਚ ਵੀ ਉਪਵਾਕ ਦੂਜੇ ਉਪਵਾਕ ਦੇ ਅਧੀਨ ਹੋਊਗਾ। ਸਮਾਨ ਦੇ ਵਿੱਚ ਹਮੇਸ਼ਾ ਹੀ ਸੰਯੁਕਤ ਵਾਕ ਦੇ ਵਿੱਚ ਸਧਾਰਨ ਉਪਵਾਕਾਂ ਨੂੰ ਲੈ ਕੇ ਸਮਾਨ ਯੋਜਕ ਨਾਲ ਜੋੜਿਆ ਜਾਊਗਾ। ਓਕੇ, ਤਾਂ ਇਹ ਚਾਰ ਤਰ੍ਹਾਂ ਦੇ, ਇਹ ਹੈਗੇ ਨੇ ਸਾਡੇ ਸੱਤ ਤਰ੍ਹਾਂ ਦੇ। ਓਕੇ, ਯੋਜਕ ਵਾਲੀ ਕਲਾਸ ਦੇਖ ਲਓ। ਜੇ ਤੁਹਾਨੂੰ ਹਜੇ ਵੀ ਸਮਝ ਨਹੀਂ ਆਇਆ, ਤੁਸੀਂ ਇੱਕ ਵਾਰੀ ਕਮੈਂਟ ਕਰ ਦਿਓ, ਅਗਲੀ ਕਲਾਸ ਦੇ ਵਿੱਚ ਆਪਾਂ ਡਿਟੇਲ 'ਚ ਕਰਾ ਦਾਂਗੇ। ਜਿਵੇਂ ਇਹਦੇ ਵਿੱਚ ਹੁੰਦਾ, ਜਿਵੇਂ ਆਪਾਂ ਇਹਦੇ ਵਿੱਚ ਪਹਿਲਾਂ ਦੇਖਦੇ ਹਾਂ ਸਮੁੱਚੀ ਸਮਾਨ ਯੋਜਕ। ਇਹਦੇ ਵਿੱਚ ਹੁੰਦਾ ਮਿਹਨਤ ਕਰੋ ਤੇ ਸਮੇਂ ਦੀ ਕਦਰ ਕਰੋ, ਮਿਹਨਤ ਕਰੋ ਅਤੇ ਸਮੇਂ ਦੀ ਕਦਰ ਕਰੋ। ਜਦੋਂ ਆਪਾਂ ਦੋਵਾਂ ਨੂੰ ਆਪਸ ਵਿੱਚ ਦੀ ਤੋੜਤਾ ਤਾਂ ਇੱਕ ਮੀਨਿੰਗ ਦੇ ਰਹੇ ਨੇ ਦਾ, ਇੱਕ ਦੂਜੇ ਤੇ ਡਿਪੈਂਡ ਨਹੀਂ ਹੈਗੇ ਨਾ। ਮੈਂ ਪੜ੍ਹ ਰਿਹਾ ਹਾਂ ਤਾਂ ਕਿ ਪੇਪਰ ਪਾਸ ਹੋ ਜਾਵੇ, ਤਾਂ ਕਿ ਪੇਪਰ ਪਾਸ ਹੋ ਜਾਵੇ, ਮੈਂ ਪੜ੍ਹ ਰਿਹਾ ਤਾਂ ਕਿ, ਤੇ ਇੱਕ ਦੂਜੇ ਦੇ ਉੱਪਰ ਡਿਪੈਂਡ ਆ ਜਾਂਦੇ ਨੇ। ਤਾਂ ਇਹ ਅੱਗੇ ਸੱਤ ਤਰ੍ਹਾਂ ਦੀ ਹੈ। ਇਹਦਾ ਆਨਸਰ ਆਉਣਾ ਸੀਗਾ ਆੜਾ। ਉੱਠ ਤੋਂ ਛਾਨਣੀ ਲਾਹੇ ਖਾਲੀ ਥਾਂ ਅਖਾਣ ਪੂਰਾ ਕਰੋ। ਇਹ ਬਹੁਤ ਵਾਰ ਆਇਆ ਹੋਇਆ ਤੁਹਾਡਾ ਇਹ ਸਵਾਲ। ਤਾਂ ਉੱਠ ਤੋਂ ਛਾਨਣੀ ਲਾਹੇ ਕੀ ਮਤਲਬ? ਭਾਰ ਹੌਲਾ ਨਹੀਂ ਹੁੰਦਾ। ਇਹਦਾ ਆਨਸਰ ਆਉਣਾ ਸੀ ਸੱਸਾ। ਜਹਾਨ ਸ਼ਬਦ ਕਿਹੜੀ ਭਾਸ਼ਾ ਦਾ ਹੈ? ਓਕੇ, ਤਾਂ ਜਿਵੇਂ ਹੁਣ ਇੱਥੇ ਪੰਜਾਬੀ ਆ, ਪੰਜਾਬੀ ਸ਼ਬਦ ਆਪਣੇ ਆਪ 'ਚ ਕਿਹੜੀ ਭਾਸ਼ਾ ਦਾ? ਪੰਜਾਬ, ਮਤਲਬ ਫਾਰਸੀ ਭਾਸ਼ਾ ਦਾ। ਜਿਵੇਂ ਪੰਜਾਬ ਆ ਗਿਆ, ਦਵਾਬ ਆ ਗਿਆ, ਇਹ ਸਾਰੇ ਸ਼ਬਦ। ਸੰਸਕ੍ਰਿਤ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਆ ਕਿ ਬਾਰ, ਜਿਵੇਂ ਕਿਹੜੀ ਆਪਣੀ ਟੋਟਲ ਸਾਡੇ ਕੋਲ ਕਿੰਨੀਆਂ ਉਪਭਾਸ਼ਾ ਨੇ? ਚਾਰ ਨੇ। ਉਹ ਭਾਸ਼ਾ ਵਿੱਚ ਜਿਹੜੀ ਮਲਵਈ ਆ, ਮਾਲਵੇ ਦੇ ਵਿੱਚ ਜਿਹੜੀ ਬੋਲੀ ਜਾਂਦੀ ਹੈ ਲੈਂਗੁਏਜ, ਉਹਦੇ ਵਿੱਚ ਸਭ ਤੋਂ ਵੱਧ ਸਾਨੂੰ ਸੰਸਕ੍ਰਿਤ ਦੇ ਸ਼ਬਦ ਮਿਲਣੇ ਆਉਂਦੇ ਨੇ। ਬਟ ਜਿਹੜਾ ਇਹ ਜਹਾਨ ਸ਼ਬਦ ਆ, ਇਹ ਵੀ ਕਿਹੜੀ ਭਾਸ਼ਾ ਦਾ? ਫਾਰਸੀ ਭਾਸ਼ਾ ਦਾ ਸ਼ਬਦ ਆ ਇਹ। ਰਾਗ ਦਾ ਇਸਤਰੀ ਲਿੰਗ ਲਿਖੋ। ਤਾਂ ਜਿਹੜਾ ਰਾਗ ਹੁੰਦਾ ਤਾਂ ਉਹਦਾ ਇਸਤਰੀ ਲਿੰਗ ਕੀ ਆ? ਤਾਂ ਇਹ ਆਊਗਾ ਸਾਡਾ ਰਾਗਨੀ। ਮੱਤ, ਪਾਗ, ਜਾਨ ਸ਼ਬਦ ਅੱਗੇ ਕਿਹੜਾ ਅਗੇਤਰ ਆਵੇਗਾ? ਤਾਂ ਇਹ ਕੀ ਨੇ? ਸਾਡੇ ਮੂਲ ਸ਼ਬਦ ਨੇ, ਇਹ ਸਾਡੇ ਹੈਗੇ ਨੇ ਮੂਲ ਸ਼ਬਦ। ਤਾਂ ਇਹਨਾਂ ਦੇ ਮੂਹਰੇ ਕਿਹੜਾ ਅਗੇਤਰ ਆ ਸਕਦਾ? ਠੀਕ ਆ, ਤਾਂ ਬਣਾ ਕੇ ਦੇਖੋ। ਜਦੋਂ ਆਪਣੀ ਕਿਸੇ ਨਾਲ ਮੱਤ ਮਿਲ ਜਾਂਦੀ ਆ ਜਾਂ ਕੋਈ ਚੰਗੇ ਭਾਗਾਂ ਵਾਲਾ ਹੁੰਦਾ, ਤਾਂ ਉਹ ਆਪਾਂ ਕਹਿੰਦੇ ਸੁਮੱਤ, ਸੁਭਾਗ, ਸੁਜਾਨ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਕਿਹੜੇ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਤਾਂ ਆਪਾਂ ਦੇਖਿਆ ਸੀਗਾ ਕੱਤਕ ਕੇ ਵਿਸਾਖ, ਇਹ ਬੁੱਕ ਵੀ ਆਪਾਂ ਕਰੀ ਸੀ ਜਦੋਂ ਆਪਾਂ ਮਤਲਬ ਗੁਰਮਤਿ ਕਾਵਿ ਕਰ ਰਹੇ ਸੀ। ਤਾਂ ਕਿਹੜੇ ਦੇਸੀ ਮਹੀਨੇ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ ਕੱਤਕ। ਠੀਕ ਆ, ਦੀਵਾਲੀ ਤੋਂ ਆਪਾਂ ਕਹਿੰਦੇ 15 ਦਿਨਾਂ ਬਾਅਦ ਗੁਰਪੁਰਬ ਆਊਗਾ, ਤਾਂ ਉਹ ਗੁਰਪੁਰਬ ਕਦੋਂ ਮਨਾਇਆ ਜਾਂਦਾ? ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਦੇ ਜਨਮ ਤੇ।
ਪੈਂਟ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਹਨ? ਕਿ ਸਹੀ ਸਪੈਲਿੰਗ ਦੱਸਣੇ ਆ, ਇਹਨਾਂ ਨੂੰ ਪੰਜਾਬੀ ਦੇ ਵਿੱਚ ਕੀ ਕਹਿੰਦੇ ਨੇ? ਕਾਂਸਟੇਬਲ ਦੇ ਵਿੱਚ ਇਦਾਂ ਦੇ ਸਵਾਲ ਬਹੁਤ ਆਉਂਦੇ ਨੇ। ਤਾਂ ਇਹਦਾ ਹੁਣ ਅਸੀਂ ਸੱਸਾ 65। ਕਾਹਲੀ, ਹੌਲੀ ਹੌਲੀ ਤੇ ਇਸ ਤਰ੍ਹਾਂ ਵਿੱਚ ਕਿਸ ਤਰੀਕੇ ਦਾ ਕਿਰਿਆ ਵਿਸ਼ੇਸ਼ਣ ਦੀ ਉਦਾਹਰਨ ਹੈ? ਤਾਂ ਇਹ ਕਿੱਦਾਂ ਦੀ ਆ? ਕੋਈ ਵੀ ਕਾਹਲੀ ਕਾਹਲੀ ਬੋਲ ਰਿਹਾ, ਹੌਲੀ ਹੌਲੀ ਬੋਲ ਰਿਹਾ, ਤਾਂ ਇਹ ਕਿੱਦਾਂ ਦੀਆਂ ਨੇ? ਤਾਂ ਇਹ ਸੰਖਿਆਵਾਚਕ ਜਾਂ ਕੋਈ ਸਵਾਲ ਪੁੱਛਿਆ ਜਾਂ ਮਿਣਤੀਵਾਚਕ ਜਾਂ ਪ੍ਰਕਾਰਵਾਚਕ, ਕਿਰਿਆ ਹੋਣ ਦਾ ਤਰੀਕਾ ਦੱਸਦਾ। ਵਾਕ ਦਾ ਵਰਗੀਕਰਨ ਦੇ ਮੁੱਖ ਦੋ ਆਧਾਰ ਹਨ। ਜਿਹੜਾ ਆਪਾਂ ਵਾਕ ਦਾ ਵਰਗੀਕਰਨ ਕਰਦੇ ਆ, ਆਪਾਂ ਮਤਲਬ ਆਪਾਂ ਕੋਈ ਵੀ ਜਦੋਂ ਸ਼ਬਦ ਸ਼੍ਰੇਣੀ ਦੇਖਦੇ ਆ, ਠੀਕ ਆ, ਸ਼ਬਦ ਸ਼੍ਰੇਣੀ ਦੇ ਵਿੱਚ ਆਪਾਂ ਮਤਲਬ ਯੋਜਕ ਦੇਖਦੇ ਆ ਜਾਂ ਆਪਾਂ ਵਿਸ਼ੇਸ਼ਣ ਦੇਖਦੇ ਆ। ਵਿਸ਼ੇਸ਼ਣ ਨੂੰ ਵੀ ਆਪਾਂ ਕਾਹਦੇ ਬੇਸ ਤੇ ਦੇਖਦੇ ਆ? ਬਣਤਰ ਦੇ ਪੱਖ ਤੋਂ ਜਾਂ ਰੂਪ ਦੇ ਪੱਖ ਤੋਂ, ਕਿ ਉਹ ਚੀਜ਼ ਜ਼ਿਆਦਾ ਕਾਰਜ ਕਿੱਦਾਂ ਕਰ ਰਹੀ ਹੈ ਜਾਂ ਉਹਦੀ ਬਣਤਰ ਕਿੱਦਾਂ ਦੀ ਹੈ, ਉਹਦਾ ਰੂਪ ਕਿੱਦਾਂ ਦਾ। ਤਾਂ ਵਾਕ ਦਾ ਜਿਹੜਾ ਵਰਗੀਕਰਨ ਕੀਤਾ ਜਾਂਦਾ, ਦੋ ਤਰੀਕੇ ਨਾਲ ਕੀਤਾ ਜਾਂਦਾ। ਕਿਹੜੇ ਦੋ ਆਧਾਰ ਨੇ? ਉਹ ਹੈਗਾ ਸਾਡਾ ਬਣਤਰ, ਕਿ ਵਾਕ ਜਿਹੜਾ ਬਣਿਆ ਉਹ ਕਿਹੜੀ ਬਣਤਰ ਤੇ ਬਣਿਆ ਤੇ ਕਿੱਦਾਂ ਦਾ ਕਾਰਜ ਕਰ ਰਿਹਾ। ਕਾਰਜ ਕਿ ਉਹ ਸਧਾਰਨ ਆ ਜਾਂ ਉਹ ਹੈਰਾਨੀਵਾਚਕ ਆ ਜਾਂ ਸਵਾਲ ਪੁੱਛ ਰਿਹਾ ਜਾਂ ਨਾਂਵਵਾਚਕ ਆ, ਕਿ ਕਾਰਜ ਕੀ ਕਰ ਰਿਹਾ ਵਾਕ। ਬਣਤਰ ਕਿ ਵਾਕ ਦੇ ਵਿੱਚ ਕਿ ਉਹ ਸਧਾਰਨ ਵਾਕ ਆ, ਸੰਯੁਕਤ ਵਾਕ ਆ ਜਾਂ ਮਿਸ਼ਰਤ ਵਾਕ ਆ, ਵਾਕ ਦੀ ਬਣਤਰ ਕਿੱਦਾਂ ਹੋਈ ਆ ਤੇ ਵਾਕ ਕੰਮ ਕਿੱਦਾਂ ਕਰ ਰਿਹਾ। ਦੋ ਤਰੀਕੇ ਨੇ ਇਹਦੇ। ਸਹੁਰੇ, ਦਾਦਕੇ, ਨਾਨਕੇ ਤੇ ਮਾਪੇ ਸ਼ਬਦ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹ ਆਪਾਂ ਕੱਲ੍ਹ ਵਾਲੇ ਚ ਕਰਿਆ ਸੀਗਾ। ਇਹ ਸ਼ਬਦ ਕੀ ਹੋਣਗੇ? ਤਾਂ ਇਹ ਸ਼ਬਦ ਹਮੇਸ਼ਾ ਹੀ ਬਹੁਵਚਨ ਚ ਹੁੰਦੇ ਨੇ। ਸੰਗਰਾਂਦ ਕਿਸ ਦਿਨ ਨੂੰ ਕਿਹਾ ਜਾਂਦਾ ਹੈ? ਤਾਂ ਵਿੱਚ ਵਿੱਚ ਬਹੁਤ ਸੌਖੇ ਸਵਾਲ ਸੀਗੇ ਤੁਹਾਡੇ ਪੰਜਾਬ ਪੁਲਿਸ ਵਾਲਿਆਂ ਦੇ। ਤਾਂ ਸੰਗਰਾਂਦ ਕਿਹੜਾ ਹੁੰਦਾ? ਦੇਸੀ ਮਹੀਨੇ ਦਾ ਪਹਿਲਾ ਦਿਨ। ਇਹੀ ਆਨਸਰ ਆ ਗਿਆ, ਦੇਸੀ ਮਹੀਨੇ ਦਾ ਪਹਿਲਾ ਦਿਨ ਹੁੰਦਾ ਸੰਗਰਾਂਦ, ਮਤਲਬ ਦੇਸੀ ਮਹੀਨੇ ਦਾ ਪਹਿਲਾ ਦਿਨ ਹੁੰਦਾ ਸੰਗਰਾਂਦ ਨੂੰ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਮਤਲਬ ਜਦੋਂ ਮਾਰਨਿੰਗ ਟਾਈਮ ਤੇ ਉਹ ਹੁੰਦਾ, ਪਾਠ ਹੁੰਦਾ, ਤਾਂ ਕਿਹੜੀ ਬਾਣੀ ਦਾ ਮਤਲਬ ਪਾਠ ਕੀਤਾ ਜਾਂਦਾ? ਕਿਹੜੇ ਬਾਰਾਮਾਹ? ਬਾਰਾਮਾਹ ਦੇਸੀ 12 ਮਹੀਨਿਆਂ ਨੂੰ ਆਧਾਰ ਬਣਾ ਕੇ ਕੀਤੀ ਗਈ ਰਚਨਾ ਨੂੰ ਆਪਾਂ ਬਾਰਾਮਾਹ ਕਹਿੰਦੇ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਦੋ ਬਾਰਾਮਾਹ ਮਿਲਦੇ ਨੇ। ਇੱਕ ਬਾਰਾਮਾਹ ਮਿਲਦਾ ਸਾਨੂੰ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ, ਕਿਹੜੇ ਰਾਗ 'ਚ ਆ? ਤਖਾਰੀ ਰਾਗ ਦੇ ਵਿੱਚ। ਇੱਕ ਬਾਰਾਮਾਹ ਮਿਲਦਾ ਸਾਨੂੰ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦਾ, ਜਿਨ੍ਹਾਂ ਦੀ ਬਾਣੀ ਸਾਨੂੰ ਸਭ ਤੋਂ ਵੱਧ ਮਿਲਦੀ ਆ, ਉਹ ਕਿਹੜੇ ਰਾਗ 'ਚ? ਉਹ ਹੈਗਾ ਮਾਝ ਰਾਗ 'ਚ। ਤੇ ਸੰਗਰਾਂਦ ਵਾਲੇ ਦਿਨ ਜਿਹੜਾ ਬਾਰਾਮਾਹ ਮਾਝ ਆ, ਇਹਦਾ ਪਾਠ ਕੀਤਾ ਜਾਂਦਾ। ਓਕੇ। ਲਹਿੰਦੇ ਪੰਜਾਬ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਆ? ਤਾਂ ਲਹਿੰਦਾ ਪੰਜਾਬ ਦੇ ਵਿੱਚ ਕਿਹੜੀ ਬੋਲੀ ਜਾਂਦੀ ਆ? ਤਾਂ ਉੱਥੇ ਬੋਲੀ ਜਾਂਦੀ ਆ ਪੋਠੋਹਾਰੀ। ਇਹ ਜਿਹੜੀਆਂ ਉਪਬੋਲੀਆਂ ਆਪਣੀਆਂ ਰਹਿੰਦੀਆਂ ਨੇ, ਕਿਹੜੀ ਉਪਬੋਲੀ 'ਚ ਸੁਰ ਉੱਚੀ ਆ, ਨੀਵੀਂ ਆ, ਤਾਂ ਇਹ ਆਪਾਂ ਆਉਣ ਵਾਲੀ ਕਲਾਸਾਂ 'ਚ ਕਰਾਂਗੇ। ਅਸੀਂ ਦਿੱਲੀ ਜਾਵਾਂਗੇ ਵਾਕ ਵਿੱਚ ਸਹੀ ਅੰਗਰੇਜ਼ੀ ਅਨੁਵਾਦ ਕੀ ਆ? ਤਾਂ ਅਸੀਂ ਦਿੱਲੀ ਜਾਵਾਂਗੇ, ਅਸੀਂ ਦਿੱਲੀ ਗਏ ਸੀ, ਜੇ ਆ ਜਾਂਦਾ ਸੀ ਤਾਂ ਫਿਰ ਸੀ ਵਾਸਤੇ ਨਾਰਮਲੀ ਪਤਾ ਕਿ ਸਾਡਾ ਕੀ ਆ ਜਾਂਦਾ, ਵਾਜ ਵਾਰ ਆ ਜਾਂਦਾ। ਓਕੇ, ਪਾਸਟ ਦੇ ਵਿੱਚ ਹੋ ਜਾਂਦਾ ਨਾ, ਕਿਉਂਕਿ ਇੰਗਲਿਸ਼ ਤੁਸੀਂ ਕਰੀ ਹੋਊਗੀ, ਪਾਸਟ ਦੇ ਵਿੱਚ ਕੀ ਹੈ, ਬਾਜਵਾਰ ਆ ਜਾਂਦਾ। ਤਾਂ ਇਹਦਾ ਆਉਣਾ ਨਹੀਂ ਸੀਗਾ ਬਾਜਵਾਰ ਵਾਲੇ, ਤਾਂ ਇਹਦਾ ਆਨਸਰ ਆਉਣਾ ਸੀ ਸੱਸਾ।
Is are am first form ਨਾਲ ING, ਅਸੀਂ ਦਿੱਲੀ ਜਾਵਾਂਗੇ। ਓਕੇ, ਅੱਜ ਦੀ ਕਲਾਸ ਦੇ ਵਿੱਚ ਇੱਥੋਂ ਤੱਕ। ਲਾਸਟ ਦੇ ਵਿੱਚ ਜਰੂਰ ਕਮੈਂਟ ਕਰਕੇ ਦੱਸਿਓ ਇਹਦੇ ਵਿੱਚ ਕਿੰਨੇ ਸਵਾਲ ਠੀਕ ਹੋਏ ਤੇ ਤੁਹਾਨੂੰ ਟੈਸਟ ਕਿੱਦਾਂ ਲੱਗਿਆ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਜਿਹੜੀ ਤੁਹਾਡੀ ਅਗਲੀ ਕਲਾਸ ਆ ਰਹੀ ਹੈ, ਮੰਡੇ ਕਲਾਸ ਆ ਰਹੀ ਹੈ, ਉਹ ਇੱਕ ਬੱਚੇ ਦਾ ਸੀਗਾ ਕਿ ਫੁਲਕਾਰੀ ਤੇ, ਤਾਂ ਉਹ ਫੁਲਕਾਰੀ ਟੌਪਿਕ ਤੇ, ਇੱਕ ਬੱਚੇ ਦਾ ਸੀਗਾ ਲੋਕ ਖੇਡਾਂ। ਓਕੇ, ਫੁਲਕਾਰੀ ਤੇ ਲੋਕ ਖੇਡਾਂ ਤੇ ਤੁਹਾਨੂੰ ਕਲਾਸ ਮਿਲ ਜੂਗੀ ਅਗਲੇ ਹਫਤੇ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।